ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਮੈਂ ਕਹਿੰਦੀ ਇਹ ਜੀ ਨਜ਼ਰ ਲੱਗੀ ਆ ਜੀ, ਰਹੇ ਰੱਬ ਦਾ ਨਾਂ, ਸਾਡੀ ਕੁੜੀ ਸਾਡੇ ਘਰ ਆਉਣ ਤੇ ਹੀ ਹਟ ਗਈ। ਪਤਾ ਨਹੀਂ ਕਿਆ ਚੱਕਰ ਆ ਭਾਈ, ਕੁੜੀਏ ਦੱਸਦੇ ਪ੍ਰਾਹੁਣਾ ਕੁੱਟਮਾਰ ਕਰਦਾ, ਸੱਸ ਤੰਗ ਕਰਦੀ ਆ, ਕਿਆ ਕਰਦਾ ਤਾਂ ਕਾਤੇ ਨਹੀਂ ਆਉਂਦੀ ਭਾਈ।
ਮਿਲੋ ਜੀ ਇੱਧਰ ਦੀਦੀ ਨੂੰ। ਹਾਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ ਦੀਦੀ, ਗੱਲ ਕਿਆ ਹੈ ਦੀਦੀ ਇਹ?
ਦੀਦੀ ਜੀ ਨਹੀਂ ਲੱਗ, ਦੀਦੀ ਜੀ ਲੱਗ ਜਾਂਦਾ ਤੇਰਾ ਸਾਡੇ ਨੂੰ।
ਮੈਂ ਤੁਹਾਡੇ ਪਿੱਛੇ ਤੇ ਆ ਲਈ, ਹੁਣ ਤਾਂ ਉਸੇ ਹੋਈ ਤੇ ਹੈਗੇ, ਮੈਂ ਕੀ ਕਰਾਂ।
ਅੱਛਾ, ਜਦ ਅਸੀਂ ਹਜੂਰ ਸਾਹਿਬ ਗਏ ਵੇ ਤੇ।
ਉਹ ਤਾਂ ਇੱਕ ਦਿਨ ਆਏ ਤੇ
ਜਾਂ ਹਜ਼ੂਰ ਸਾਹਿਬ ਗਏ ਵੇ, ਚਾਹੇ 1-2 ਘੰਟੇ ਲਈ ਆਈ ਤਾਂ ਹੈ।
ਨਹੀਂ ਦੀਦੀ ਦੱਸ, ਅੱਗੇ ਤਾਂ ਤੂੰ ਸੋਹਣਾ ਰਾਤ ਵੀ ਲਾ ਜਾਂਦੇ ਤੇ ਹੁਣ
ਹਾਂ।
ਫਿਰ ਹੁਣ ਨਹੀਂ, ਪਤਾ ਕਿਆ ਗੱਲ ਆ, ਹੁਣ ਛੁੱਟੀਆਂ ਹੋਈਆਂ ਨਿਆਣੇ ਨੂੰ, ਮੈਨੂੰ ਆਏ ਇਹ ਕਹਿੰਦੀ ਮੰਮੀ ਅਸੀਂ ਜਾਣਾ ਮੇਲੇ ਨੂੰ।
ਤੁਹਾਡਾ ਜੀ
ਹੂੰ।
ਫਿਰ ਜੇ ਮੈਂ ਕਿਹਾ ਜੇ ਹੁਣ ਮੈਂ ਚੱਲ ਗਈ ਫਿਰ ਨਿਆਣੇ ਤਾਂ ਰਹਿ ਜਾਣਾ, ਮੈਂ ਕਿਹਾ ਭਾਈ ਤੁਸੀਂ ਜਾ ਆਓ।
ਫਿਰ ਹੁਣ ਹਫਤੇ ਦੀਆਂ ਛੁੱਟੀਆਂ ਹੋਰ ਵੱਧ ਗਈਆਂ, ਹੁਣ ਕੌਣ ਰਹਿ ਰਿਹਾ?
ਮੈਨੂੰ ਤਾਂ ਉਰੀ ਆ ਕੇ ਪਤਾ ਲੱਗਿਆ ਵੀ ਹਫ਼ਤੇ ਛੁੱਟੀਆਂ ਵੱਧ ਗਈਆਂ।
ਫਿਰ ਹੁਣ ਕੌਣ ਰਹਿ ਰਿਹਾ?
ਹਾਂ।
ਫਿਰ ਮੈਂ ਰਹਿਣਾ ਨਹੀਂ ਤਾਂ ਹਜੇ ਮੈਨੂੰ ਆਇਆ ਤਾਂ ਵੀ ਇੱਕ ਦੋ ਸੂਟ ਹੋਰ ਸੀਗਾ, ਮੈਂ ਫਿਰ ਆ ਕੇ ਰਹਿ ਜੂੰਗੀ। ਸੂਟਾਂ ਦਾ ਵੀ ਐ ਨਾ ਮੈਨੂੰ।
ਹਾਂ।
ਦੱਸ।
ਹਾਂ,
ਸੂਟ ਜਿਹੜੇ ਕੱਪੜੇ ਸੀਣੇ
ਬਾਕੀ ਮੈਂ ਕਹਿੰਦੀ, ਮੈਂ ਕਿਹਾ ਚਲ ਉਰੀ ਆ ਕੇ ਪਤਾ ਲੱਗਿਆ। ਫਿਰ ਹੁਣ ਰਮਨ ਨੂੰ ਘਰਾਂ ਛੱਡ ਆਉਂਗੇ, ਫਿਰ ਅਸੀਂ ਇੱਕ ਦੋ ਦਿਨ ਰਹਿਣ ਖਾਤਰ ਆ ਜਾਊਂਗੇ, ਇਹ ਹੋ ਸਕਦਾ ਹੈ।
ਦੀਦੀ ਮੈਨੂੰ ਕਿਤੇ ਘੁਮਾਉਣ ਲੈ ਜੀ।
ਠੀਕ ਆ।
ਸਾਰਾ ਦਿਨ ਤਾਂ ਤੂੰ ਘੁੰਮਦੀ ਰਹਿੰਦੀ, ਹੋਰ ਕਿੱਥੇ ਘੁੰਮਣਾ ਤੈਂ?
ਨਾ ਉਹ ਘੁੰਮਣਾ ਘੁੰਮਣਾ ਹੋਰ ਆ, ਉਹ ਘੁੰਮਣਾ ਹੋਰ ਆ, ਉਹ ਘੁੰਮਣਾ ਕੰਮ ਦੇ ਸਿਲਸਿਲੇ 'ਚ ਘੁੰਮਦੇ ਆ ਉਹ।
ਹਾਂ, ਫਿਰ ਹੋਰ ਕਿੱਥੇ ਜਾਣਾ ਘੁੰਮਣ?
ਜਿਵੇਂ ਨਿਆਣੇ ਕਹਿੰਦੇ ਹੁੰਦੇ, ਬੂਆ ਪਾਪਾ ਤਾਂ ਲੈ ਕੇ ਜਾਂਦੇ ਨਹੀਂ ਹੈਗੇ, ਬੂਆ ਤੂੰ ਹੀ ਲੈ ਚੱਲ।
ਮੈਨੂੰ ਮੈਂ ਤਾਂ ਤੈਨੂੰ ਆਪ ਕਹਿਣ ਲੱਗੀ ਸੀ, ਤੇਰਾ ਭਾਜੀ ਤਾਂ ਮੈਨੂੰ ਕਿਤੇ ਲੈ ਕੇ ਜਾਂਦਾ ਨਹੀਂ, ਤੂੰ ਹੀ ਲੈ।
ਚੱਲ ਆਪਾਂ ਦੋਵੇਂ ਇੱਕ ਦੂਜੇ ਦਾ ਸਾਥੀ ਚੱਲ।
ਇੱਕ ਤੇ ਨੂੰ ਕਹੀ ਜਾਓ।
ਹਾਂ, ਮਿਲੋ ਜੀ ਇੱਧਰ ਮੰਮੀ ਨੂੰ ਪਹਿਲਾਂ।
ਆਪਾਂ ਏਦਾਂ ਕਰੀਏ,
ਅੰਮ੍ਰਿਤਸਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਸਾਡੇ ਭਾਣਜੇ ਨੂੰ ਵੀ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੰਦ ਆ ਗਏ ਮੁੰਡੇ ਦੇ, ਆ ਗਏ ਬਈ, ਆ ਗਏ।
ਇੱਕ ਹੋਰ ਟੁੱਟ ਗਿਆ।
ਇਹ ਟੁੱਟ ਗਿਆ
ਇੱਕ ਹੋਰ ਟੁੱਟ ਗਿਆ। ਕਿਹੜਾ ਟੁੱਟ ਗਿਆ? ਇੱਕ ਇੱਧਰ ਵੀ ਟੁੱਟ ਗਿਆ ਮੈਨੂੰ ਲੱਗਦਾ, ਇਹਦੇ ਨਾਲ ਵਾਲਾ।
ਆ ਤਾਂ ਪਹਿਲਾਂ ਤੇ ਹੋਇਆ।
ਹਾਂ, ਇਹ ਇੱਕ ਵਾਰ ਦੀਦੀ, ਇਹ ਦੂਈ ਵਾਰ ਟੁੱਟ ਲਏ।
ਪਹਿਲਾਂ ਤੇ ਆ। ਨਾ, ਇੱਕ ਵਾਰ ਟੁੱਟਦੇ ਹੁੰਦੇ ਆ,
ਹਾਂ, ਨਾ ਇੱਕੋ ਵਾਰੀ ਟੁੱਟਦੇ ਬਸ।
ਅੱਛਾ।
ਹੁਣ ਟੁੱਟ ਗਏ, ਹੁਣ ਆ ਗਏ ਬਸ, ਹੁਣ ਜੇ ਟੁੱਟ ਗਏ
ਇੱਕ ਵਾਰ ਟੁੱਟ ਕੇ ਦੁਬਾਰਾ ਆ ਜਾਣੇ, ਬੀਂਗੇ ਟੇਢੇ ਜੰਮ ਜਾਣੇ ਆ।
ਹਾਂ,
ਚਾਹੇ ਕੀੜਾ ਲੱਗਿਆ ਚਾਹੇ ਜੋ ਮਰਜ਼ੀ ਹੋਵੇ, ਹੁਣ ਨਹੀਂ ਆਣੇ ਦੁਬਾਰਾ।
ਫੇਰ ਨਹੀਂ ਆਉਣੇ,
ਹੁਣ ਤਾਂ ਘੱਟ ਕਰੀ ਕਿਤੇ ਫੇਰ ਤੜਾ ਲਵੇ, ਹੁਣ ਨਹੀਂ ਦੁਬਾਰਾ ਆਣੇ।
ਫੇਰ ਤਾਂ ਦੂਏ ਲਵਾਉਣੇ ਪੈਣੇ। ਹੋਰ
ਠੀਕ ਆ।
ਹੁਣ ਟੁੱਟ ਗਏ, ਨਵੇਂ ਵੀ ਟੁੱਟ ਜਾਣੇ, ਨਵੇਂ ਲੱਦ ਦੇਣੇ।
ਫੇਰ ਨਹੀਂ ਹੋਰ ਆਉਣੇ ਹੈਗੇ ਹੁਣ।
ਕੁਛ ਮੈਂ ਆਈ ਇੱਕ ਵਾਰੀ ਜਾੜ ਖਾਤਰ, ਜਾੜ ਬਹੁਤ ਦੁਖਦੀ ਸੀ ਮੇਰੀ, ਉੱਥੇ ਜਾੜ ਦੀ ਦਵਾਈ ਲੈ ਕੇ ਗਈ ਮੈਂ
ਹੂੰ।
ਕਈ ਵਾਰ ਤਾਂ ਦੀਦੀ ਆਪਣੇ ਨਾਲ ਬਹੁਤ ਗਲਤ ਕਰ ਜਾਂਦੇ ਆ,
ਆ ਕੇ।
ਹੂੰ।
ਰੋਪੜ ਤੇ ਆ ਕੇ ਹੀ ਮੁੜ ਜਾਂਦੇ ਆ।
ਨਹੀਂ, ਚੱਲ ਉਹ ਵੀ ਮਜਬੂਰੀ ਆ ਭਾਈ ਕੋਈ।
ਨਹੀਂ ਫਿਰ ਜੇ ਆਪਾਂ, ਇੱਕ ਮਿੰਟ, ਦੀਦੀ ਨੂੰ ਫੀਲ ਹੋਵੇ, ਆਪਾਂ ਵੀ ਏਦਾਂ ਕਰੀ ਕਰੀਏ, ਦਊ ਸਾਹਿਬ ਤੇ ਮੱਥਾ ਟੇਕਣ ਮੁੜ ਕਰੀਏ।
ਹੁਣ ਭਾਈ ਫਿਰ ਨਿਆਣੇ ਛੱਡੇ ਵੇ ਹੁੰਦੇ। ਮੁੜ ਕੇ ਤਾਂ ਆਏ ਤੁਸੀਂ, ਮੁੜ ਕੇ ਤਾਂ ਆਈ
ਹੈਂ ਪਤਾ ਦੱਸੋ ਕੌਣ
ਇੱਕ ਵਾਰ
ਜਾਂ ਚੌਂਕੀਆਂ ਭਰਦੀ ਸੀ
ਚੌਕੀਆਂ ਭਰਨੇ ਤੇ ਟਾਈਮ ਚੌਕੀਆਂ ਤੇ ਸਾਨੂੰ ਥੋੜੇ ਘਰ ਘਰ ਜਾਓਗੇ ਕਿਸੇ ਦੇ।
ਉਹ ਫੇਰ ਚੌਂਕੀਆਂ ਤਾਂ ਚੌਂਕੀ।
ਫੇਰ ਘਰ ਘਰ ਨਹੀਂ ਆਣੇ, ਮੈਨੂੰ ਵੀ ਤਾਂ ਬੁਲਾ ਸਕਦੀ ਰਾਸਤੇ ਦੀਦੀ, ਅੱਜ ਸਾਨੂੰ ਮਿਲ ਜਾ।
ਲੈ ਅਸੀਂ ਤੈਨੂੰ ਖੇਚਲ ਦੇਣੀ ਆ, ਲੈ ਖੇਚਲ ਥੋੜੀ ਦੇਣੀ।
ਇੱਕ ਦਿਨ ਅਸੀਂ ਤੜਕੇ ਅਸੀਂ ਸਾਜਰੇ ਗਏ ਤੇ ਇੱਕ ਦਿਨ 8 7 ਵਜੇ ਜਾਂ ਲਾਪਰੀ ਗਈ ਸੀ।
ਜਦ ਦੀਦੀ ਤੁਹਾਨੂੰ ਫੋਨ ਕਰਿਆ, ਦੀਦੀ ਨੂੰ ਪਤਾ ਏ।
ਹਾਂ, ਉਧਰ ਅਸੀਂ ਕਹਿੰਦੇ ਪਾਪੇ ਦਾ ਇਹਨਾਂ ਨੂੰ ਕਾਹਲੀ ਤੀ ਫਿਰ ਘਰ ਆਉਣਾ ਤਾਂ ਛੇਤੀ, ਅਸੀਂ ਕਹਿੰਦੇ ਤੇ ਨਹੀਂ ਉੱਥੇ ਮਿਲੇ ਆਉਂਦੇ।
ਅੱਛਾ। ਨਹੀਂ ਫਿਰ ਰੋਪੜ ਤੇ ਮੈਂ ਤਾਂ ਮੁੜ ਜਾਂਦੀ ਨਾ ਕਰਾਂ, ਤੈਨੂੰ ਪਤਾ ਨਿਆਣੇ ਛੱਡੇ ਵੀ ਹੁੰਦੇ ਆ।
ਫਿਰ ਇੱਥੇ ਟਾਈਮ ਲੱਗ ਜਾਂਦਾ ਉਵੇਂ।
ਫਿਰ ਊਂ ਵੀ ਆਣਾ ਜਾਣੇ ਦਾ ਤੈਨੂੰ ਪਤਾ ਵੀ ਬੰਦਾ 10 ਮਿੰਟ ਤਾਂ ਬੈਠ ਨਹੀਂ ਸਕਦਾ ਇੱਥੇ, ਤਾਂ ਸਫ਼ਰ ਤਾਂ ਹੈ ਨਹੀਂ ਵੀ ਜਾ ਕੇ ਘਰ ਵੜ ਜਾਣਾ, ਇੰਨੀ ਦੂਰ ਜਾਣਾ ਫਿਰ।
ਦੀਦੀ ਉਹ ਨਾਲ ਜੀ ਉਹ ਕਿੰਨੀ ਸੋਹਣੀ ਲੱਗਦੀ ਹੈ ਨਾ ਮੰਮੀ ਉਹ।
ਹਾਂ।
ਹੋਰ ਪਾਈ ਆ ਮੈਂ ਪਜਾਮੀ ਦੀ।
ਥੱਲੇ ਪਾਈ ਵੀ ਦੇਖੀ ਲੈ।
ਲੱਡੂ ਨੂੰ ਲੁਕੋਇਆ ਵਾ ਭਾਈ ਮੰਮੀ ਨੇ, ਦਾਦੀ ਨੇ।
ਦੋ ਪਾਮੇ ਭਰਨੇ ਭਾਈ ਮੈਂ ਕੁੜੀ ਦੇ ਦੋ।
ਮੈਂ ਆਂਦੀ ਰੋਪੜ ਜ਼ਿਆਦਾ ਜ਼ਿਆਦਾ ਸਕੂਲ ਗਿਆ ਵਾ ਹੁੰਦਾ, ਘਰ ਆ ਕੇ ਕਿਸੇ ਕੋਲ ਨੀ ਨਾ ਟਿਕਣਾ ਨੇ, ਗਾਹ ਪਾਈ ਜਾਣਾ, ਕਦੇ ਕੋਠੇ ਪਰ ਜਾ ਰਿਹਾ, ਕਦੇ ਕਿਤੇ। ਮੈਂ ਤਾਂ ਇਹਨੂੰ ਇੱਕ ਮਿੰਟ ਨਹੀਂ ਛੱਡਦੀ ਹੈਗੀ ਇਕੱਲੇ ਨੂੰ।
ਉਹ ਦੇਖ ਉਹਨੇ ਕਿੰਨੀ ਜਦ ਤੱਕ ਦੀ ਐਂ ਕਹਿਣਾ ਜਦ ਸਕੂਲ ਗਿਆ ਐਂ ਕਿ ਲੱਖ ਤੇ ਨਾ ਗਰਦਨ ਕਮਾਈ ਵੀ ਹੈ।
ਬਹੁਤ ਤੰਗ।
ਫੇਰ ਤੈਨੂੰ ਮੈਂ ਮੰਮੀ ਕਿੱਥੇ, ਫਿਰ ਮੰਮੀ ਕਿੱਥੇ, ਮੰਮੀ ਕਿੱਥੇ।
ਉਹ ਹੁਣ ਤੂੰ ਬੜਾ ਹੋ ਗਿਆ, ਹੁਣ ਤਾਂ ਮੰਮੀ ਦਾ ਖੜਾ ਛੱਡ ਦੇ।
ਫੇਰ ਪਤਾ ਕਿਆ ਕਹਿਣਾ,
ਜਿੱਥੇ ਮਰਜ਼ੀ ਜਾ।
ਕਿੱਥੇ ਦੇਖ ਲੈ, ਅਸੀਂ ਡਬਲ ਬੈੱਡ ਆ ਸਾਡਾ,
ਲੈ ਆ ਸੁਣ ਲੈ।
ਹੈਂ?
ਡਬਲ ਬੈੱਡ ਆ।
ਹਾਂ।
ਤੇਰਾ ਭਾਜੀ ਮੰਜੇ ਪਰ ਪੈਂਦਾ ਏ, ਇਹ ਮੈਂ ਇਹ ਦੋਹੇ ਜਣੇ ਪੈਂਦੇ ਅਸੀਂ।
ਹੂੰ। ਹੂੰ।
ਸਾਰਾ ਬੈੱਡ ਛੱਡ ਕੇ ਮੈਂ ਇੰਨੀ ਕੁ ਜਗ੍ਹਾ 'ਚ ਪਈ ਹੁੰਦੀ ਆ।
ਅੱਛਾ।
ਆ ਕੇ ਨਾ ਫੇਰ ਮੈਨੂੰ ਦੱਬ ਕੇ ਕਦੇ ਮੇਰੇ ਬਾਲ, ਕਦੇ ਮੇਰੇ ਇੱਕ ਬਾਲਾਂ 'ਚ ਹੱਥ ਆਪਣਾ ਜੂੜਾ ਖੋਲਣਾ ਹੀ ਹੋਣਾ, ਮੇਰੇ ਵੀ ਬਾਲ ਕੱਲਾ ਕੱਲਾ ਕਰ ਦਿੰਦਾ, ਖੋਲ ਦਿੰਦਾ ਸਾਰਾ ਹੀ, ਗੁੱਤ ਕਰੀਬ ਵੀ ਨਹੀਂ ਛੱਡਦਾ।
ਆ ਹੁਣ ਤੇ ਲੈ ਕਿਆ ਕਹਿੰਦਾ ਏ, ਕਹਿੰਦਾ ਮੈਂ ਤਾਂ ਕਹਿੰਦਾ ਨੀ ਕੁਛ ਵੀ, ਜਿੱਥੇ ਮਰਜੀ ਜਾਵੇ ਮੰਮਾ।
ਹਾਂ ਜਾਵੇ।
ਕਹਿਣ ਦੀਆਂ ਗੱਲਾਂ।
ਬਹੁਤ ਉਹ ਕਰਦਾ।
ਮੈਂ ਕਰੀ ਗਿਆ।
ਹੈਂ, ਤੂੰ ਕਿਹਾ ਤੂੰ
ਇੱਕ ਇਹਨੂੰ ਆਦਤ ਪਤਾ ਨਹੀਂ ਕਿਆ ਏ, ਲੋਕਾਂ ਦੇ ਨਿਆਣੇ ਮਾਂ ਨਾਲ ਊਂ ਪਏ ਰਹਿੰਦੇ ਆ, ਇਹਨੇ ਮੇਰੇ ਗੈਲ ਵੀ ਪੈਣਾ, ਲੱਤਾਂ ਰੱਖ ਕੇ ਬਾਲਾਂ 'ਚ ਹੱਥ ਪਾ ਕੇ ਦੋਹੇ, ਜਦ ਤੱਕ ਬਾਲਾਂ 'ਚ ਹੱਥ ਨਹੀਂ ਨਾ ਪੈਣਾ ਇਹਦਾ, ਇਹਨੇ ਸੌਣਾ ਨਹੀਂ,
ਹਾਂ। ਜਦ ਤੱਕ ਨਹੀਂ ਸੌਂਦਾ
ਦੱਸ
ਸੌਣਾ ਨਹੀਂ।
ਆ।
ਰਾਤ ਨੂੰ ਵੀ ਆਹੀ ਕੰਮ ਆਏ ਥੋੜੀ ਨਾ ਵੀ ਇੱਕ ਵਾਰੀ ਸੌਂ ਗਿਆ ਫਿਰ ਪਾਣਾ ਨਹੀਂ।
ਹਾਂ
ਰਾਤ ਨੂੰ ਵੀ ਰਾਤ ਮੜੀ ਜਿਹੀ ਅੱਖ ਖੁੱਲਦੀ ਜਦ ਫੇਰ ਵਾਲ ਫਸਾ ਲੈਂਦਾ। ਮੇਰੇ ਵਾਲ ਪੱਟ ਪੱਟ ਕੇ ਉਹ ਕਰੇ ਪਏ ਨੇ।
ਮਲਕੀਤ ਬਥੇਰੇ ਵਾਲ ਪੱਟਦਾ ਏ, ਬਹੁਤ ਪੱਟਦਾ।
ਬਈ ਤੇ ਕੁੜੀ ਸਾਡੀ ਗੰਜੀ ਕਰ ਦੇਣੀ।
ਹਾਂ।
ਹਾਲੇ ਤਾਂ ਦਾਦੀ ਬਣਨਾ ਨੇ, ਨਾਨੀ ਬਣਨ ਤੋਂ।
ਆਪਣਾ ਵੀ ਦੇਖ ਲੈ, ਰਾਤ ਨੂੰ ਐਨ ਪਾਹੋ ਲਾਈ ਵੀ ਹੁੰਦੀ, ਟੋਪੀ ਪਾਈ ਵੀ ਹੁੰਦੀ, ਜੂੜਾ ਕਰਿਆ ਵੀ ਹੁੰਦਾ, ਕੱਲਾ ਕੱਲਾ ਵਾਲ ਖੋਲ ਲੈਂਦਾ ਸਾਰਾ। ਆਪਣੇ ਵੀ ਨਹੀਂ ਛੱਡਦਾ ਹੈਗਾ,
ਹੂੰ।
ਇਹ ਸੁਪਨੇ 'ਚ ਕਿਤੇ ਘੁੰਮਦਾ ਹੁਣ।
ਦੱਸ।
ਬਹੁਤ ਉਹ ਕਰਦਾ ਇਹ।
ਲੱਡੂ।
ਉਹ ਬਾਹਰ ਪਰਸ ਰੱਖਿਆ ਵਾ, ਕਿਆ ਪਿਆ ਏ ਮੋਟਰਸਾਈਕਲ ਕੋਲ ਹੈ?
ਹੂੰ। ਕਿਹੜਾ ਪਰਸ? ਕਿੱਥੇ?
ਉਹ ਦਿੱਤਾ
ਪੀਪੀ ਡੰਗੀ ਵੀ ਲੱਗਦੀ ਮੈਨੂੰ ਕੋਈ।
ਰੈੱਡ ਕਲਰ ਵਾਲੀ ਉਹ ਢੋਲੀ ਆ।
ਕਾਹਨੂੰ?
ਨਹੀਂ
ਆ ਉਰਲੇ ਪਾਸੇ ਪਿਆ ਏ ਮੋਟਰਸਾਈਕਲ ਕੋਲ।
ਕਾਲਾ ਕਾਲਾ ਹੀ ਉੱਪਰ।
ਉਹ ਚੁੱਲ੍ਹਾ ਯਾਰ।
ਨਹੀਂ, ਚੁੱਲ੍ਹਾ ਨਹੀਂ ਹੈ
ਚੁੱਲ੍ਹੇ ਦੇ ਮੂਹਰੇ ਨੀਲੀ ਪੀੜੀ ਪਈ ਆ।
ਉਹ ਕੁਛ ਨਹੀਂ ਹੈਗਾ ਮੰਮੀ, ਚੁੱਲ੍ਹਾ।
ਪਰਸ ਤਾਂ ਕਿਸੇ ਨੇ ਵੀ ਨਹੀਂ ਫੜਿਆ ਅੱਜ।
ਮੈਂ ਖਰੇ ਪਾਸੇ ਪਿਆ ਚਿੱਟੇ ਜਿਹਾ ਪਿਆ।
ਨਹੀਂ ਨਹੀਂ, ਚੁੱਲ੍ਹਾ।
ਇਹ, ਚੁੱਲ੍ਹੇ ਕੋਲ ਨਹੀਂ ਹੈਗਾ ਇਹ, ਤੁਹਾਡਾ ਉੱਤੇ ਹੈ ਜਿੱਥੇ ਕੱਪੜੇ ਧੋਂਦੇ ਆ, ਕੁਛ ਪਿਆ।
ਉਹ ਨਹੀਂ ਦੀਦੀ,
ਕੈਨੀ ਦਾ ਢੱਕਣ ਆ।
ਨਹੀਂ ਨਹੀਂ, ਉਰਲੇ ਪਾਸੇ ਆ।
ਹਾਂ,
ਹੋਰ ਕੁਛ ਆ। ਆਹ ਕਿਆ ਚੱਕਰ ਆ? ਆਹ।
ਇਹ ਵੀ ਇੱਕ ਕੰਮ ਦੀ ਚੀਜ਼ ਮੰਗਾਈ ਆ ਮੈਂ। ਮੇਰੇ ਨਾਲ ਲੜੋ, ਮੇਰੇ ਨਾਲ ਬਾਅਦ ਚ ਲੜਿਓ, ਪਹਿਲਾਂ ਚੀਜ਼ ਦੇਖਿਓ।
ਹੂੰ।
ਜੇ ਫਾਲਤੂ ਵਾਲੀ ਹੋਈ ਫਿਰ ਲੜ ਵੀ ਲਿਓ, ਰਿਟਰਨ ਵੀ ਪਾ
ਹੂੰ।
ਆਹ ਕਿਆ ਹੈ?
ਦੂੰਗੀ।
ਹੂੰ।
ਦੇਖਿਓ ਤਾਂ ਇਹ ਕਿਹਾ ਤੁਹਾਨੂੰ।
ਖੋਲ ਕੇ ਪਤਾ ਲੱਗਣਾ ਡੱਬਾ ਕਿਆ ਪੈਕ ਹੋਇਆ ਵਾ।
ਦੇਖਦੇ ਆ ਭਾਈ, ਇਹਨਾਂ ਦਾ ਆਹੀ ਕੁਛ ਨਹੀਂ ਨਿਬੜਦਾ। ਪਾਰਸਲ ਵਾਲੇ ਦਾ ਰੋਜ਼ ਹੀ ਗੇੜਾ ਵੱਜ ਜਾਂਦਾ। ਲੈ ਡੱਬੇ।
ਇਹ ਤਾਂ ਮੈਨੂੰ ਰੀਲਾਂ ਦਾ ਡੱਬਾ ਲੱਗਦਾ।
ਇੱਥੇ ਟੇਲਰ ਕੌਣ ਆ ਜਿਹੜਾ ਰੀਲਾਂ ਵਾਲਾ ਡੱਬਾ ਹੋਊਗਾ?
ਹਾਂ।
ਸਰ ਇਹ ਹੈਗੇ ਕੰਟੇਨਰ, ਸੁਣ ਲਓ ਮੇਰੀ ਗੱਲ।
ਹਾਂ।
ਫਰਿੱਜ ਨਹੀਂ ਸਾਫ਼ ਹੁੰਦਾ ਹੈਗਾ, ਬਹੁਤ ਔਖਾ ਫਰਿੱਜ ਸਾਫ਼ ਹੁੰਦਾ, ਦੁੱਧ ਗਿਰੀ ਜਾਂਦਾ, ਸਬਜ਼ੀਆਂ ਗਿਰੀ ਜਾਂਦੀਆਂ।
ਉਹ ਭਾਈ ਇਹ ਤਾਂ ਖੁੱਲਦਾ ਹੀ ਨਹੀਂ।
ਇਹ ਨਾ ਸਪੈਸ਼ਲ ਲੈ ਕੇ ਆਂਦੇ ਆ ਹੁਣ ਇਹ।
ਹੂੰ।
ਕਾਹਦੇ ਵਾਸਤੇ ਆ ਇਹ?
ਖੀਰੇ ਖੂਰੇ ਰੱਖਣ ਨੂੰ, ਭਿੰਡੀਆਂ ਰੱਖਣ ਨੂੰ, ਇਹ ਜਿਹਾ ਸਮਾਨ ਇਹਦੇ ਵਿੱਚ ਆਉਣਾ।
ਦੱਸ ਇਹਦੇ ਚ ਭਿੰਡੀਆਂ ਆਪਣੇ ਟੱਬਰ ਦੀਆਂ ਰੱਖ ਹੋ ਜੂਗੀਆਂ ਐ, ਮੈਨੂੰ ਦੱਸ।
ਆਪਾਂ ਕਿਹੜੇ ਇਕੱਠੀਆਂ 3-4 ਕਿਲੋ ਲਿਆਣੇ, 2 ਕਿਲੋ ਤਾਂ ਆਉਂਦਾ, ਆਰਾਮ ਨਾਲ ਆ ਜਾਣੀ ਆ ਦੋ ਡੱਬਿਆਂ 'ਚ।
ਓਹੋ, 2 ਕਿਲੋ ਭਿੰਡੀ ਤੇ ਆ ਜੂਗੀ ਦੋ ਡੱਬਿਆਂ 'ਚ?
ਹਾਂ, ਇਹ ਦੇਖ ਵੀ ਲੋ, ਉਹ ਕਿੰਨਾ ਚੌੜਾ ਹੈ।
ਉਹ ਮੈਂ ਦੇਖ ਲਿਆ।
2 ਕਿੱਲੀਆਂ ਭਿੰਡੀਆਂ ਪੂਰਾ ਪੂਰਾ।
ਇਹ ਆਹ ਕਿਆ ਹੈ?
ਖੁੱਲ ਤਾਂ ਰਿਹਾ ਨਹੀਂ, ਤਾਂ ਜੁੜੇ ਵੀ ਲੱਗ।
ਇਹ ਆ ਕਿਆ ਚੀਜ਼ ਹੈ? ਦੇਖ ਤਾਂ ਸਹੀ।
ਬਹੁਤ ਔਖਾ ਖੁੱਲਣੇ ਆਏ।
ਅੱਧਾ ਅੱਧਾ ਕਿਲੋ।
ਉਹ ਵਿੰਦੇ ਫੁੱਲ ਤਾਂ ਰਿਹਾ ਨਹੀਂ, ਨਿਕਲੇ ਜੁੜੇ ਵੇ ਹੁੰਦੇ।
ਹਾਂ, ਆ ਦੇ ਭਲਵਾਨ ਆ ਗਿਆ, ਲੈ ਹੁਣ ਦੇਖੀ, ਲੈ ਭਲਵਾਨ ਸਾਹਿਬ ਆ ਗਏ।
ਖੁੱਲਦੇ ਨਹੀਂ।
ਪੁੱਤ, ਦੰਦ ਨਾ ਬਣਾ ਲਈ।
ਇਹ ਲੈ, ਇਹ ਇਹ ਲੈ, ਇਹ ਲੈ, ਇਹ
ਇੱਧਰ ਨੂੰ ਮੇਰੇ ਕਹਿੰਦੇ ਮਾਰੀ ਪੁੱਤ।
ਉਹ ਟੁੱਟੇ ਨਾ।
ਟੁੱਟ ਜਾਵੇ।
ਨਹੀਂ ਨਹੀਂ, ਟੁੱਟ ਜਵੇ ਕਹਿੰਦਾ।
ਟੁੱਟ ਜਵੇ, ਪਰਵਾਹ ਨਹੀਂ ਹੈਗੀ।
ਇਹ ਲੈ, ਇਹ ਲੈ,
ਲਿਆ, ਮੈਨੂੰ ਦੇ ਦੇ।
ਤੂੰ ਤਾਂ ਨਹੀਂ। ਉਹ ਨਹੀਂ, ਪਾਣੀ ਪਾ ਕੇ ਇਹਨੂੰ ਤੇਲ ਲਗਾ ਕੇ ਆਇਆ
ਓਹੋ।
ਉਹ ਲਿਆ ਤੇ ਮੁਸ਼ਕਲ
ਐ ਮਾਲਿਸ਼ ਕਰਕੇ
ਤੇਲ
ਉਹ।
ਇਹਨੇ ਨਹਾ ਲੈਣਾ, ਫੇਰ ਕਹੂੰਗਾ
ਤੇਲ ਲਗਾ ਕੇ।
ਹਾਂ ਹਾਂ,
ਨਿਕਲ ਗਿਆ ਮੈਂ ਭਾਈ।
ਲਿਆ, ਅਸੀਂ ਤੇਲ ਵੀ ਖਰਚਣਾ, 2 ਰੁਪਈਏ ਦਾ ਤੇਲ ਖਰਚਾ
ਨਿਕਲ ਗਿਆ ਮੈਂ ਭਾਈ।
ਲਿਆ।
ਦੇਣਾ।
ਐ ਨਹੀਂ।
ਉਹ ਲੈ,
ਲਿਆ ਪੁੱਤ।
ਆਏ ਨੀ ਪੁੱਤ ਨਿਕਲਣੇ, ਇਹ ਤਾਂ ਬਹੁਤ ਹੋਏ ਵੀ ਮੇਰੇ ਤੇ ਨਹੀਂ ਹਿੱਲੇ।
ਲੈ ਮੈਂ ਕੱਢਦਾ ਪੁੱਤ।
ਖੜਤਾ ਜਾ, ਐ ਕਰਕੇ ਖੋਲੋ, ਐ ਕਰਕੇ ਐ।
ਤੁਸੀਂ ਵੀ ਜ਼ਿਆਦਾ ਬੜੇ ਪਹਿਲਵਾਨ।
ਨਿਕਲਣੇ ਨਹੀਂ ਮੰਮੀ।
ਕਹਿੰਦਾ ਤੁਸੀਂ ਮੇਰੇ ਤੇ ਜ਼ਿਆਦਾ ਬੜੇ ਪਹਿਲਵਾਨ ਹੋ।
ਨਹੀਂ ਨਹੀਂ, ਮੈਂ ਤਾਂ ਤੇ ਹੈ ਤਾਂ ਛੋਟਾ ਹੀ ਪਹਿਲਵਾਨ ਆ ਮੈਂ ਤੇ ਹੈ।
ਗੱਲ ਕਿੱਡੀ ਟਿਕਾ ਕੇ ਮਾਰੀ ਜਾਂਦੇ।
ਅਗਲਾ ਪਤਾ ਪਹਿਲਵਾਨੀ ਚ ਪੈਸਾ ਜਿੱਤ ਕੇ
ਬੜੇ ਔਖੇ।
ਕੈੜੇ ਆ ਮੰਮੀ ਇਹ।
ਆਇਆ ਤਾਂ ਕੈੜੇ ਹੋਏ ਬਹੁਤ, ਨਿਕਲ ਨਹੀਂ ਰਹੇ।
ਹੂੰ, ਚੱਲ ਕੋਈ ਨਹੀਂ। ਉਹ ਯਾਰ ਕੱਢ ਲੈਂਦੇ ਆ
ਜੈਸਮੀਨ ਆਏ ਨਹੀਂ
ਨਹੀਂ।
ਜੈਸਮੀਨ, ਕੱਢ ਲੈਂਦੇ ਆ,
ਇਹ ਰੁਕ ਜਾ, ਮੈਨੂੰ ਵੀ ਮੇਰੀ ਵੀ ਹੱਥ ਲੱਗ
ਏ
ਤੁਸੀਂ ਤੋੜ ਲੈਣਾ ਇਹ।
ਲੈਂਦੇ।
ਏ ਏ ਏ ਏ।
ਕੈੜੇ ਆ ਦੀਦੀ, ਇਹ ਵਧੀਆ ਗੱਲ ਇੱਕ ਤਾਂ ਚੱਲ ਕੈੜਾ ਇਹ।
ਮੈਨੂੰ ਨਾ ਥੋੜੀ ਜਿਹੀ ਉਹ ਕਰ।
ਉਰੇ ਫੜਾਓ, ਮੈਂ ਕੱਢਦਾ।
ਬਿੰਦੇ ਨੂੰ ਖੋਲਣ ਦੋ, ਖੋਲਣੇ ਨਹੀਂ ਪਰ ਉੱਤੇ ਵੀ
ਇਹ ਰੁਕ ਜਾਓ।
ਹਾਂ, ਨਿਕਲ ਗਏ, ਨਿਕਲ ਗਏ।
ਤੂੰ ਤੇ ਜ਼ਿਆਦਾ ਮੇਰੇ ਨਾਲੋਂ ਬੜਾ।
ਹਾਂ,
ਮਨਵੀਰ ਕਹਿੰਦਾ
ਬੜੇ ਨਹੀਂ ਜ਼ਿਆਦਾ ਬੜੇ ਪਹਿਲਵਾਨ।
ਬਸ ਖੁੱਲ ਗਏ।
ਇੱਕ ਵਾਰੀ ਨਿਕਲ ਗਏ ਫੇਰ ਨਿਕਲ ਜਾਣੇ।
ਦੋ ਹੈ।
ਮੈਨੂੰ ਆਈ ਨਹੀਂ ਸਮਝ ਲੱਗਦੀ।
ਆਏ ਇੱਥੇ ਤੈਨੂੰ ਅੱਧਾ ਕਿਲੋ ਭਿੰਡੀਆਂ ਵੀ ਨਹੀਂ ਆਣੀਆਂ।
ਹਾਂ,
ਅੱਧਾ ਅੱਧਾ ਕਿਲੋ, 1 ਕਿਲੋ ਆ ਤਾਂ ਗਈਆਂ।
ਨਹੀਂ, ਛੋਟੇ, ਉਹ ਛੋਟੇ।
3 ਕਿਲੋ, ਤਿੰਨ ਡੱਬੇ ਜਾਂ ਕਿਲੋ ਭਿੰਡੀ ਆਣੀ ਤੇਰੀਆਂ।
ਚਾਰ ਡੱਬਿਆਂ 'ਚ, ਚਾਰ ਡੱਬਿਆਂ 'ਚ 2 ਕਿਲੋ।
ਚਾਰ ਚ।
ਇਹ ਚ ਖੀਰੇ ਪੈ ਜਾਣੇ।
ਚੱਲ ਹੁਣ ਤਾਂ ਆ ਗਿਆ, ਹੁਣ ਕੁਛ ਤਾਂ ਰੱਖੂਗੇ ਉਹਦੇ ਚ।
ਹੂੰ।
ਚਲੋ ਆਏ ਟਮਾਟਰ ਟਮੂਟਰ ਰੱਖ ਹੋ ਜਾਂਦੇ ਆ।
ਤੇ ਟਮਾਟਰ ਹੋ ਗਏ।
ਆਹ ਕਿਆ ਜਾਲੀ ਜੀ, ਆ ਜਾਲੀ ਜੀ ਕਿਆ
ਦੀਦੀ ਪਤਾ ਕਿਆ, ਉਹ ਥੱਲੇ ਨਾ ਨਿਸ਼ਾਨ।
ਮਿਰਚਾਂ ਰੱਖ ਹੋਣਾ, ਆਦਾ ਰੱਖ
ਜਸਮੀਨ?
ਦੀਦੀ, ਉਹ ਫਰਿੱਜ ਦਾ
ਹੋਣਾ।
ਨਾ, ਉਹ ਤਾਂ ਹੈਗੇ ਆ।
ਬਹੁਤ ਬੁਰਾ ਹਾਲ ਹੁੰਦਾ ਏ।
ਨਾ ਕਰ ਪੁੱਤ।
ਮਨਕੀਰਤ, ਉਰੇ ਆ ਪੁੱਤ, ਮਨਵੀਰ ਉਰੇ ਆ ਜਾ ਤੂੰ।
ਠੀਕ ਆ, ਮੈਂ ਲੱਗੂਗਾ।
ਚੱਲ ਇਹਨੂੰ ਪਾਸੇ ਕਰੋ, ਆ ਦੂਆ ਖੋਲੀਏ।
ਹੁਣ ਦੂਆ ਦੇਖੋ ਕਿਆ ਏ।
ਇਹ ਕਿਸ ਤਰ੍ਹਾਂ ਇੱਕ ਨਾ ਰੱਖ ਕੇ ਫਿਰ ਉਹ ਲਾਣੇ ਹੈ ਨਾ ਉੱਪਰ ਤੇ।
ਇੱਕ
ਆਹਾ,
ਹੂੰ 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 ਹੂੰ, ਓਏ ਏ
ਅੱਛਾ, ਕੱਲੇ ਕੱਲੇ ਦੇ ਢੱਕਣ
ਇਹ ਵੀ ਰੱਖ।
ਏ ਏ ਏ ਏ।
ਇਹਨੂੰ ਖੋਲਾ।
ਇਹ ਕੀ ਕਰਾਂ, ਇਹ ਤਾਂ ਵਿੱਚ
ਪਤਾ ਨਹੀਂ ਕਿਆ ਚੀਜ਼ ਹੈ। ਚੱਲ ਦੇਖ ਲੈਂਦੇ ਆ ਬਾਕੀ ਕਿਆ ਹੁੰਦਾ।
ਵਿੱਚ ਰੱਖਣੇ ਨੂੰ ਆ ਇਹ ਵੀ ਉਹ ਹੋਣੇ ਤੇ ਠੰਡਾ।
ਕਿਤੇ ਥੱਲੇ ਨਾ। ਹਾਂ, ਆਹ ਦੇਖੋ ਕਿਆ ਹੈ।
ਹਾਂ, ਥੱਲੇ ਉਹ ਆ ਨਾ ਇਹਦੇ।
ਆਹ ਵਾਲਾ ਗਿਫਟ ਖਾਸਾ ਬੜਾ ਲੱਗਦਾ ਮੈਨੂੰ, ਇਹ ਦੇਖਦੇ ਆ ਹੁਣ ਕਿਆ ਚੀਜ਼ ਆ।
ਗਿਫਟ
ਮੈਨੂੰ ਪੱਕਾ ਪਤਾ ਲੱਗ ਰਿਹਾ।
ਕਿਆ ਪਤਾ ਲੱਗਦਾ ਤੈਨੂੰ?
ਕਿਆ ਹੈ?
ਆ ਦੇਖੋ, ਪਹਿਲਾਂ ਵੀ ਇੱਡੀ ਬੜੀ ਮੈਂ ਫੋਟੋ ਆਈ, ਹੁਣ ਵੀ ਮੈਨੂੰ ਲੱਗ ਰਿਹਾ ਫੋਟੋ ਹੀ ਹੈ।
ਫੋਟੋ ਨਹੀਂ ਹੈਗੀ ਇਹ।
ਉਹ ਫੋਟੋ ਨਹੀਂ ਹੈਗੀ ਯਾਰ ਇਹ।
ਉਹ ਤਾਂ ਵੀ ਐਡਾ ਬੜਾ ਥੋੜਾ ਹੋਣਾ ਉਹ। ਇਹ ਤਾਂ ਜ਼ਿਆਦਾ ਬੜਾ ਡੱਬਾ।
ਵੀ 3।
ਹੂੰ,
ਆਏ।
ਵਾਹ ਜੀ ਵਾਹ, ਹਾਂ ਕਿਆ ਏ
ਪਹਿਲਾਂ ਦੇਖਦਾ ਲਾ।
ਪਹਿਲਾਂ ਚੈੱਕ ਕਰਿਓ ਇਹ ਕਿਆ ਹੈ, ਫਿਰ ਖਿਜਿਓ ਜੇ ਖਿਜਣਾ ਹੋਇਆ।
ਇਹਦਾ ਚੀਜ਼। ਹਾਂ ਨਾ ਖਿਜਣਾ ਕਾਹਨੂੰ ਆ, ਜੇ ਚੀਜ਼ ਵਧੀਆ ਏ
ਲੋ ਚੱਲੀ ਮੈਂ।
ਖਿਜਣਾ ਦੱਸ ਕਾਹਤੇ ਆ।
ਹਾਂ
ਦੇਖਦੇ ਆ ਭਾਈ ਹੁਣ ਕਿਆ ਏ। ਇਹ ਇਹਦਾ ਪਲਾਸਟਿਕ ਵਾਲਾ ਮਟੀਰੀਅਲ ਆ ਕੋਈ ਹੈ,
ਕੁਛ ਐਦਾਂ ਦਾ।
ਕਿਆ ਚੀਜ਼ ਆ ਇਹ?
ਦੀਦੀ ਇਹਦੇ ਵਿੱਚ ਲਗਾ ਪਹਿਲਾਂ।
ਵੀ ਦੇ ਤਾਂ
ਅੱਛਾ ਅੱਛਾ, ਇਹ ਉਹ ਹੈ ਬਾਥਰੂਮ ਚ ਟੰਗਣੇ ਵਾਲਾ ਏ।
ਅੱਛਾ, ਅਲਮਾਰੀ ਵਾਂਗੂ ਖੁੱਲਣਾ ਹੈ ਇਹ।
ਬੜਾ ਛੋਟਾ ਨਹੀਂ ਹੁੰਦਾ ਇਹ?
ਠੀਕ ਹੈ,
ਨਹੀਂ,
ਇਹ ਵੀ ਭਾਈ ਠੀਕ ਹੈ।
ਨਹੀਂ ਹੋਊਗਾ ਲਾਪੇ, ਉੱਪਰ ਤਾਂ ਜੋੜ ਜੇ ਪਏ ਵੀ ਆ ਹੋਈ ਆ।
ਨਹੀਂ ਨਹੀਂ, ਉਦਾਂ ਹੀ ਆ, ਜੋੜ ਨਹੀਂ ਹੈਗੇ ਇਹ।
ਉਹ ਬਣਾਈ ਵੀ ਮੈਂ ਕਹਿੰਦੀ।
ਰੱਖਣ ਨੂੰ।
ਉਹ ਫੋਟੋ ਤਾਂ ਲਿਆਓ ਮਾੜੀ ਜੀ ਇੱਥੇ ਜਿਹੜੀ।
ਆ ਦੇਖੋ ਮੈਂ ਤੁਹਾਨੂੰ ਦੱਸਦੀ ਆ, ਵਿੱਚ ਇਹਦੇ ਪੋਰਸ਼ਨ ਆਹ ਲਾਓ ਤਿੰਨ,
ਉਹਦਾ ਪੋਰਸ਼ਨ ਤਾਂ ਮੈਨੂੰ ਨਹੀਂ ਪਤਾ।
ਆ ਲਓ ਦੋ
ਇਹ ਆ ਵੈਸੇ ਠੀਕ ਹੈ, ਮੇਕਅਪ ਦਾ ਸਮਾਨ ਇਹ ਰੱਖ ਜੇ ਕਰਨਾ।
ਆਹ ਚੀਜ਼ ਤਾਂ ਘੈਂਟ ਆ। ਲੈ ਪਹਿਲਾਂ ਮੇਕਅਪ ਦੀ ਪੈ ਗਈ ਦੱਸ।
ਦੋ ਦੋ ਆ ਇਹ,
ਹਾਂ
ਹੋਰ ਕਿਆ,
ਉਹ ਇੱਧਰ ਨੂੰ ਤਾਂ ਦਿਖਾਓ, ਇੱਧਰ ਨੂੰ ਤਾਂ ਕੁਝ ਵੀ ਨਹੀਂ ਦਿਖਦਾ ਵੀਡੀਓ 'ਚ ਤਾਂ।
ਕਾਹਨੂੰ
ਉਹ ਰੁਕ ਜਾਓ, ਪਹਿਲਾਂ ਅਸੀਂ ਆਪ ਤਾਂ ਦੇਖ ਲਈਏ।
ਸੈੱਟ ਕਰਨਾ ਉਹਨਾਂ ਨੇ ਹਜੇ।
ਅੱਛਾ ਇਦਾਂ ਏ ਸਿਸਟਮ, ਦੋ ਖਾਨੇ ਇਹਦੇ। ਆਹ ਦੇਖ ਇੱਧਰ ਲੱਗ ਗਏ ਆਪਰੇਸ਼ਨ ਕਰਨ, ਇਹ ਡੱਬੇ ਦਾ
ਓਏ ਤੁਸੀਂ ਗੋ ਨਾ ਪਾ ਦਿਓ।
ਲੱਗ ਗਏ ਆਪਰੇਸ਼ਨ ਕਰਨ।
ਚੱਲ ਭਾਈ, ਢਿੱਡ ਫਾੜੀ ਦਾ, ਇਹਦਾ ਢਿੱਡ ਤੇ ਬੱਚਾ ਹੈ।
ਲਾਪੇ ਤਿੰਨ ਖਾਨੇ ਆ ਨਾ।
ਲਓ ਜੀ, ਆਹ ਤਾਂ ਚੀਜ਼ ਐ ਮੈਨੂੰ ਤਾਂ ਵਧੀਆ ਕੰਮ ਦੀ ਮੰਗਾਈ ਆ।
ਦੋ ਹੀ ਆ, ਆਹੀ ਆ ਬਸ।
ਆ ਕੀ ਚੀਜ਼ ਹੈ ਫਿਰ? ਆਹ
ਆ ਕਿਆ ਚੀਜ਼ ਫਿਰ?
ਇਹ ਮੂਹਰੇ ਤੇ ਬਾਰੀ
ਇਹ ਮੂਹਰੇ ਤਾਕੀ ਲੱਗ ਜਾਣੀ।
ਅੱਛਾ, ਦੋ ਹੀ ਖਾਨੇ ਆ।
ਹਾਂ
ਉਹਨਾਂ ਨੇ ਉਹ ਵੀ ਦੇਤਾ ਡਰਿਲ ਕਰਕੇ ਕਿੱਥੇ ਕਸਣੇ ਆ।
ਉਹ ਤਾਂ ਫਿਰ ਸਾਰਾ ਸਮਾਨ ਹੀ ਮਿਲਦਾ ਹੁੰਦਾ ਜੈਸਮੀਨ।
ਆਏ ਤਾਂ ਉੱਪਰ ਵੀ ਕਰ ਸਕਦੇ ਨੇ, ਇੱਕ ਛੋਟਾ ਬੜਾ ਜਿਕਣਾ ਸੀਸੀਆਂ ਰੱਖਣੇ ਨੂੰ ਨਾ। ਉਹ ਖਾਨੇ ਤਾਂ ਹੋਰ ਵੀ ਆ, ਉਹ ਦੇਖ ਉੱਪਰ ਵੀ ਆ।
ਐਡਜਸਟਮੈਂਟ ਹੋ ਸਕਦੀ ਆ, ਦਿੱਤੀ ਵੀ ਉਹਨਾਂ ਨੇ ਆਪਸ਼ਨ ਹੈਗੀ, ਐਡਜਸਟਮੈਂਟ ਵਾਲੀ ਆਪਸ਼ਨ।
ਆ ਦੇ ਆ ਟਾਕੀ ਆ ਇਹ।
ਮੈਂ ਇਹ ਦੇਖਦੀ ਹਾਂ, ਇਹਨੂੰ ਐ ਰੱਖ ਲਿਆ।
ਇਹ ਟਾਕੀਆਂ ਹੈ
ਇਹ ਕਿੰਨੇ ਦਾ ਆਇਆ ਜਸਮੀਨ?
500 ਦਾ ਠੀਕ ਆ, ਇਹਦਾ ਚੀਜ਼ ਵਧੀਆ।
ਤੇ ਤਾਂ ਹੀ ਟਾਕੀ ਕਿੱਦਾਂ ਲੱਗੂਗੀ ਇਹਨੂੰ।
ਇੱਧਰ ਨੂੰ ਦਿਖਾਓ ਹੁਣ, ਹੋ ਗਿਆ ਸੈੱਟ ਕਿ ਨਹੀਂ?
ਲੈ
ਹੋ ਤਾਂ ਗਿਆ।
ਲੈ ਦੱਸ, ਇੰਨਾ
ਇਹ ਪਿੱਛੇ ਤੇ ਗਈ ਜਾਂਦਾ ਉਹ।
ਕਰਨਗੇ ਇਹਦਾ ਆਪਰੇਸ਼ਨ,
ਟਾਈਮ, ਇੰਨੇ ਟਾਈਮ 'ਚ ਤਾਂ ਫਿੱਟ ਹੋ ਜਾਣਾ ਦਾ ਇਹ ਕੰਧ ਮਾ।
ਲਾਪੇ ਇਹ ਉਰਲੀ ਸਾਈਡ ਆਣੇ ਮੁੱਲਾ ਦਾ ਉਲਟ ਘੁਮਾ
ਇਹਦਾ ਆਪਰੇਸ਼ਨ ਕਰੀ ਆ ਜਾ। ਖੋਲੀ,
ਇਹ ਡਰਿਲ ਕਰ ਹੋਊਗੀ ਜੈਸਮੀਨ ਕਿ ਨਾਲ ਦੂਆ ਮਿਲਿਆ?
ਹਾਂ ਡਰਿਲ ਲੱਗਣੇ ਆ
ਖੋਲੀ। ਉਹ ਬੱਚਾ
ਠੀਕ ਆ,
ਨਹੀਂ ਤਾਂ ਉੱਦਾਂ ਹੀ ਲੱਗਦਾ ਹੈ।
ਦੀਦੀ, ਏਦਾਂ ਹੀ ਹੈ,
ਉਹਦੇ ਦੀਦੀ ਕਹਿੰਦੀ ਇੱਦਾਂ ਲੱਗਦਾ।
ਉਹ ਮੈਂ ਲਾਉਂਦਾ, ਇੱਧਰ ਨੂੰ ਦਿਖਾਓ ਇਹਨੂੰ।
ਉਹ ਰੁਕ ਜਾਓ, ਮਨਵੀਰ ਦੀ ਗੱਲ ਸੁਣੋ ਤੁਸੀਂ ਮੇਰੇ ਨਾਲ।
ਹਾਂ ਇਦਾਂ ਲੱਗਣਾ ਇਹ ਭਾਈ।
ਇਹ ਇੱਕ ਐ ਲਾਇਆ, ਦੀਦੀ ਕਹਿੰਦੀ ਐ ਲੱਗਣਾ।
ਪਰ ਇਹ ਏਦਾਂ ਹੈ ਅਸਲ ਚ। ਇਹ ਲੈ ਫੇਰ ਇਹ ਨਾ ਏਦਾਂ ਲੱਗਣਾ ਏ, ਇਹਨੂੰ ਉੱਪਰ ਲੱਗਣਾ ਹੈ, ਸਮਝ ਲਾ।
ਕਿੱਲਾ ਦੇਖ, ਕਿੱਲਾ ਦੇਖ ਪਹਿਲਾਂ
ਕਿੱਲਾ ਹੇਠਾਂ ਚੱਲ
ਕਿੱਲਾਂ ਦਾ ਹੇਠਾਂ ਏ,
ਕਿੱਲਾ ਹੇਠਾਂ ਚੱਲ ਗਿਆ।
ਕਹਿੰਦੀ ਏਦਾਂ ਲੱਗਣਾ।
ਕਿੱਲਾ।
ਮੈਂ ਪਤਾ ਕਿਆ ਦੇਖਦੀ ਆ ਦੀਦੀ, ਵੀ ਆਹ ਦੇਖ, ਆਹ ਪੋਰਸ਼ਨ ਥੱਲੇ ਵਾਲਾ ਬੜਾ ਹੈ,
ਆਹ ਦੇਖ ਜੈਸਮੀਨ ਐ,
ਰੁਕ ਜਾ ਮੇਰੀ ਮਾਂ।
ਆਹੋ, ਉਹ ਤਾਂ ਸੀਸੀਆਂ ਰੱਖਣੇ ਨੂੰ ਆ।
ਓਹੋ, ਉਹ ਤਾਂ ਐਡਜਸਟਮੈਂਟ ਆ ਯਾਰ ਉਹਦੇ ਚ ਦਿੱਤੀ ਹੋਈ।
ਆਹ ਦੇਖ ਇਹਦੀ ਆਹ ਚੀਜ਼।
ਸਮਝ ਕੇ ਖੜਾ ਏ।
ਜੇ ਨਹੀਂ ਲੋਟ ਆਉਂਦਾ ਕਿਸੇ ਮਿਸਤਰੀ ਨੂੰ ਬੁਲਾ ਲਓ।
ਲੈ ਰੁਕ ਕੇ
ਆ ਜਾਓ ਪਾਪਾ ਜੀ, ਇੱਧਰ ਨੂੰ ਲੰਘਿਆ ਉਹ।
ਲੱਕੜੀਆਂ ਚਗਾਠਾਂ 'ਚ ਗੂਠਾ ਮੰਗਾ ਲਓ।
ਹਾਂ,
ਮਨ ਜੈਸਮੀਨ
ਹੈਂ, ਕੋਈ ਚਗਾਠ 'ਚ ਗੂਠ ਬਣਾ ਦੂਗਾ ਮਿਸਤਰੀ।
ਇਹਨੂੰ ਚਗਾੜ ਥੋੜੀ ਲੱਗਣੀ ਆ ਜੀ। ਉਹ ਤੁਸੀਂ
ਦੀਦੀ ਕੀ ਦਿਮਾਗ ਲਾਉਣਾ, ਲਾ ਲਾ ਲਾ।
ਲਾਓ ਭਾਈ ਦਿਮਾਗ।
ਲਾਓ ਲਾਓ, ਕਰਨਾ ਕਰ ਲਾ ਦਮਾ।
Kitchen storage, bedroom storage, cabinet, magnetic double store, 5 hooks ਮਿਲਣਗੀਆਂ, sealed, waterproof, wall hanging storage shelf, bathroom storage box, small accessories.
ਦਿਖਾਈ ਫੋਟੋ, photo ਦਿਖਾ photo.
ਲਓ ਸਰ,
ਲਓ ਜੀ ਭਾਈ,
ਇਹਨਾਂ ਨੂੰ ਹੈਂਡਲ ਤਾਂ ਲਾ ਦੇ ਦੀਦੀ।
ਆਹ ਹੈ ਜੀ ਫੋਟੋ।
ਦੇ ਕਿੱਦਾਂ ਲੱਗਣਾ ਹੈਂਡਲ?
ਇਸ ਤਰ੍ਹਾਂ ਇਹਦੇ 'ਚ ਆਪਾਂ ਕੁਝ ਵੀ ਰੱਖ ਸਕਦੇ ਹਾਂ। ਛੋਟਾ ਖਾਨਾ ਉਹ ਤੇ ਬੜਾ ਖਾਨਾ ਉਹ ਤੇ ਬੜਾ ਆ, ਇਹਨੂੰ ਇਦਾਂ ਬਾਰੀ ਲੱਗ ਜਾਣੀ ਜੀ। ਹੈਂ, ਤੇ ਠੀਕ ਆ, ਸਿਸਟਮ ਵਧੀਆ ਵੈਸੇ ਇਹ, ਹਨਾ। ਚਲੋ ਵਧੀਆ, ਇਹ ਤਾਂ ਚੀਜ਼ ਵਧੀਆ।
ਨਸ਼ਾ ਜਿਹਾ ਲਾਈ
ਆ ਲੈ ਮੈਂ ਲਾ ਨੀਚੇ ਸੀਸੀਆਂ ਰੱਖੀਆਂ
ਹੂੰ।
ਹਾਂ, ਆਹ ਦੇਖ ਐਦਾਂ ਏ,
ਆ ਜਿੰਨੇ ਫੋਨ ਆ ਨਾ ਮੈਨੂੰ ਫੜਾ ਦੋ ਉੱਧਰ ਲਿਆ।
ਆਹ ਤਾਂ ਵਧੀਆ ਦੱਸ।
ਉੱਪਰ ਸਾਬਣ, ਨੀਚੇ
ਫੋਨ ਮੈਨੂੰ ਫੜਾਓ ਉੱਧਰ ਲਿਆ ਕੇ ਸਾਰੇ।
ਐਦਾਂ ਇਹ ਉਹਦੇ ਉਹਦੇ ਉੱਧਰ ਉਹਦੇ ਉੱਧਰ ਉਹਦੇ ਉਹਦੇ ਇਹ ਉਹ
ਆਪਣੀ ਸੀਸੀਆਂ ਰੱਖ ਆ ਦੇ ਲੱਕੜੀ ਲਾ ਲਾ ਦੂੰ ਹੈਂਡਲ।
ਉਹਨੇ ਸੁਣ ਲਿਆ ਜਦੇ ਵੀ ਚਾਚੂ ਕਹਿੰਦਾ ਉਹ ਦੇਖ ਉਹ ਦੇਖ, ਸਪੈਲਿੰਗ ਆਉਂਦੀ ਸੀ।
ਹੋਰ
ਹਾਂ
ਆਹ ਲਾਈ ਦੀਦੀ ਮਾੜਾ ਜਿਹਾ, ਇੱਕ ਲੱਗ ਗਿਆ, ਇੱਕ ਰਹਿ ਗਿਆ।
ਇਹ ਮੂਹਰੇ ਤੇ ਦਰਵਾਜ਼ਾ ਲੱਗ ਰਿਹਾ ਹੈ।
ਹਾਂ।
ਕੁੰਡਾ, ਕੁੰਡਾ ਲਾ ਪਹਿਲਾਂ, ਕੁੰਡਾ ਵਿੱਚ ਕੁੰਡਾ ਫਸਾ ਰੱਜੀ ਆ ਕੁੰਡਾ ਵਿੱਚ ਕੋਈ।
ਪਹਿਲਾਂ ਦਰਵਾਜ਼ੇ ਤੇ ਲਾ ਲੈਂਦਾ, ਕੁੰਡਾ ਤਾਂ ਬਾਅਦ ਵਿੱਚ ਲੱਗ।
ਆਹੋ ਉਹੀ ਲੱਗੀ ਮੈਂ।
ਓਹੋ, ਆ ਕਹਿੰਦੀ ਇੱਕ ਰਹਿ ਗਈ, ਇੱਕ
ਲਓ ਜੀ ਭਾਈ, ਹੋ ਗਈ ਅਲਮਾਰੀ ਤਿਆਰ।
ਓਏ
ਹੈਂ, ਇਹ ਆ ਇੱਕ ਹੈਂਡਲ ਤੁਹਾਡਾ ਲੱਗਿਆ ਨਹੀਂ ਆ, ਆਹ ਵਾਲਾ ਆਹ ਦੇਖ ਢਿੱਲਾ ਫਿਰਦਾ ਹਜੇ ਹੈਂਡਲ। ਚਲੋ ਕੋਈ ਨਹੀਂ, ਇਹ ਲਾ ਲੈਂਦੇ ਆ।
ਮਨਵੀਰ ਡਿੱਗਣਾ
ਤੇ ਫਿਲਹਾਲ ਤੁਹਾਨੂੰ ਮੈਂ ਦਿਖਾਵਾਂ ਐਦਾਂ ਦਾ ਬਾਕਸ ਆ ਜੀ ਇਹ। ਆ ਦੇਖੋ, ਹੈਂ, ਇੱਥੇ ਇਹਦੇ ਲੱਗੀ ਹੋਈ ਆ ਚੁੰਮਕ। ਇਹ ਐਦਾਂ ਜਦੋਂ ਇੱਥੇ ਲੱਗਿਆ ਹੋਇਆ ਲੋਹੇ ਦਾ ਨਟ, ਜਦੋਂ ਇਹ ਐਦਾਂ ਲੱਗਦੀ ਹੈ ਨਾ ਬਾਰੀ, ਇਹ ਚੁੰਮਕ ਨਾਲ ਚਿਪਕ ਜਾਂਦਾ।
ਉੱਪਰ ਵੀ ਹੇਠਾਂ ਵੀ।
ਆਹ ਦੇਖੋ ਹੁਣ ਚਿਪਕ ਗਿਆ ਇਹ, ਆਹ ਦੇਖੋ, ਆਹ ਲੈ ਜੀ, ਹੈ ਤਾਂ ਵਧੀਆ ਸਿਸਟਮ ਆ ਜੀ ਇਹ। ਆਹ ਇਹ ਆਪਣਾ ਸਾਬਣ ਰੱਖੋ ਹਨਾ, ਉਹ ਹਾਰਡ ਆ ਵੈਸੇ, ਉਦਾਂ ਹੀ ਲੱਗਦਾ। ਚਾਹੇ ਸਾਬਣ ਰੱਖੋ, ਚਾਹੇ ਬੁਰਸ਼ ਰੱਖੋ, ਕੋਈ ਸ਼ੈਂਪੂ ਰੱਖੋ, ਸ਼ੀਸ਼ੀ ਜੋ ਮਰਜ਼ੀ ਰੱਖੋ, ਤੇ ਐਦਾਂ ਕਰਕੇ ਲਾ ਦਿਓ ਭਾਈ। ਵਧੀਆ ਸਿਸਟਮ ਆ ਜੀ, ਹਨਾ, ਤੇ ਬਹੁਤ ਵਧੀਆ।
ਚਲੋ ਬਈ।
ਤੇ ਇਹਨੂੰ ਕਰੋ ਹੁਣ ਸਾਈਡ ਤੇ। ਇੱਕ ਮਿੰਟ, ਆ ਵੀ ਲਾਏ ਦਈਏ।
ਅੱਖਾਂ ਤੋਂ ਟੋਪੀ ਚੱਕ
ਲੱਗਿਆ ਨਹੀਂ ਸਾਰ ਕੇ ਮੈਂ ਕਹਿੰਦੀ ਇਹ।
ਆਹ ਰਹਿ ਗਿਆ ਮੰਮੀ ਬਾਕਸ ਲੱਗਣੇ ਨੂੰ।
ਢੱਕਣ ਲਾਣੇ ਵਾਲਾ।
ਹਾਂ ਚਲੋ ਕੋਈ ਨਹੀਂ।
ਵੈਸੇ ਚੀਜ਼ ਤਾਂ ਵਧੀਆ ਏ ਹਨਾ।
ਹਾਂ ਦੀਦੀ, ਚੀਜ਼ ਤਾਂ ਵਧੀਆ ਏ। ਹਾਂ, ਤੇ
ਵਧੀਆ ਚੀਜ਼ ਆ। ਆ ਵੀ ਠੀਕ ਆ ਹੁਣ।
ਆ ਵੀ ਠੀਕ।
ਆ ਵੀ ਚੱਲ ਠੀਕ ਆ ਸਿਸਟਮ ਹਨਾ ਇਹ, ਪਰ ਰੱਖ।
ਇਹਨਾਂ ਦੇ ਪਰ ਆਏ ਆ, ਮੈਂ ਉਹ ਵੀ ਦੇਖੇ, ਕਹਿੰਦੇ ਜੇ ਟਮਾਟਰ ਆਪਾਂ ਜਦ ਫਰਿੱਜ 'ਚ ਵੈਸੇ ਹੀ ਐਕਣੀ ਰੱਖ ਦਿੰਦੇ ਆ ਲਿਫਾਫੇ 'ਚੋਂ ਕੱਢ ਕੇ, ਉਹ ਨਾ ਪਾਣੀ ਜਿਹਾ ਭਰ ਜਾਂਦਾ ਟਮਾਟਰਾਂ 'ਚ, ਇਹਨਾਂ 'ਚ ਨਹੀਂ ਭਰਦਾ।
ਇੱਕ ਸਿਸਟਮ ਦੀਦੀ ਮੇਰੇ ਦਿਮਾਗ 'ਚ ਹੋਰ ਚੱਲਦਾ।
ਹੂੰ।
ਇੱਕ ਚੀਜ਼ ਵਾਸਤੇ ਇਹ ਬਹੁਤ ਵਧੀਆ ਚੀਜ਼ ਆ। ਕਾਹਦੇ ਵਾਸਤੇ?
ਇਹਨਾਂ 'ਚ ਨਾ ਗਰਮੀਆਂ 'ਚ ਬਰਫ਼ ਬਹੁਤ ਜੰਮਣੀ ਆ।
ਹਾਂ।
ਇਹਨਾਂ ਨੂੰ ਕੱਲੇ ਕੱਲੇ ਉਹਨੂੰ ਉਹ ਕਰਕੇ ਉੱਪਰ ਢੱਕਣ ਲਾ ਕੇ ਉਹਦੇ ਉੱਪਰ ਇੱਕ ਹੋਰ ਡੱਬਾ, ਉਹਦੇ ਉੱਪਰ ਇੱਕ ਹੋਰ ਡੱਬਾ,
ਹਾਂ, ਆ ਵੀ ਹੋ ਸਕਦਾ ਨਾ।
ਹਾਂ, ਡੱਬੇ ਡੱਬੇ ਟਕਾ ਹੋ ਸਕਦੇ।
ਡੱਬਿਆਂ ਪਰ ਡੱਬੇ ਟਿਕਾ ਹੋ ਕੇ ਨਾ ਜਿੰਨੀ ਮਰਜ਼ੀ ਬਰਫ਼ ਵਰਤੀ ਜਾਓ।
ਅੱਛਾ, ਅਸੀਂ ਤੁਹਾਡੇ ਬਰਫ਼ ਜਮਾਉਣ ਨੂੰ ਮੰਗਾਏ ਹਾਂ ਡੱਬੇ।
ਨਹੀਂ ਚੱਲ ਹੋਰ ਸਮਾਨ
ਨਹੀਂ,
ਨਹੀਂ, ਗੱਲ ਕਰਦੇ
ਵੀ,
ਵੈਸੇ ਉਹ ਗੱਲ ਕਰਦਾ ਏ ਉਹ ਤਾਂ।
ਆ।
ਮੈਂ ਤਾਂ ਵੈਸੇ ਗੱਲ ਕਰਦਾ।
ਆ ਦੇਖ, ਇੱਕਣਾ ਵੀ ਰੱਖ ਕੇ ਇੱਕਣ ਡੱਬੇ 'ਤੇ ਡੱਬੇ ਆਪਣੇ ਲਾ ਕੇ ਉਹ ਕਰ
ਹਾਂ, ਐਦਾਂ ਡੱਬਿਆਂ ਪਰ ਡੱਬੇ ਟਿਕ ਜਾਣੇ।
ਬਸ ਜਿੱਥੇ ਡੱਬੇ ਪੇ ਡੱਬੇ ਟਿਕਾਣੇ, ਉਹ ਵੀ ਚਾਹੀਦਾ ਡੱਬਾ ਐਡਾ ਬੜਾ।
ਦੋ।
ਉਹ ਐਡਾ ਫਰਿੱਜ ਆ ਹੁਣ, ਹਜੇ ਵੀ ਇੱਕ ਛੋਟਾ ਕਿਤੇ, ਇੰਨੇ ਪੈਸੇ ਲਵਾਤੇ ਫਰਿੱਜ ਪਰ।
ਨਹੀਂ, ਉਹ ਤਾਂ ਫਰਿੱਜ ਦਾ ਡੱਬਾ ਤਾਂ ਬਹੁਤ ਬੜਾ ਏ। ਤਿੰਨ ਤਿੰਨ ਡੱਬੇ ਆ ਜਾਂਦੇ ਹੁਣ, ਤਿੰਨ ਤਿੰਨ ਚਾਰ ਚਾਰ ਉਹਦੇ ਚ ਇੱਕਣ ਉੱਪਰ ਦੇ ਉੱਪਰ। ਕਿੰਨੇ ਦਾ ਆਇਆ ਤਾਂ ਭਲਾ ਆਪਣਾ ਯਾਦ? 30,000 ਦਾ ਹਨਾ?
ਨਾ ਨਾ, 30 ਨਾਲ ਕੀ ਵੱਧ ਆਇਆ ਤਾਂ ਇਹ ਭਾਈ।
35 ਦਾ ਆਇਆ ਮੈਨੂੰ ਲੱਗਦਾ।
ਨਹੀਂ ਨਹੀਂ ਨਹੀਂ, 30 ਦਾ ਤਾਂ।
ਨਹੀਂ ਦੀਦੀ, ਜ਼ਿਆਦਾ।
ਇੰਨੇ ਹੀ ਹੋਏ ਸੀਗਾ। ਫਰਿੱਜ ਕਟਾ ਕੇ 29,000 ਰੁਪਏ ਪਾਇਆ ਤਾਂ ਹੁਣ।
ਉਹ ਉਹਦਾ 1000 ਰੁਪਏ ਦਾ ਕੱਟਿਆ ਦਾ, ਕਿੰਨੇ ਦਾ ਕੱਟਿਆ?
ਕਿਹਨੇ ਕੱਟਿਆ ਤਾਂ ਉਹ ਕਿਸੇ ਨੇ ਵੀ ਨਹੀਂ ਕੱਟਿਆ ਤਾਂ ਮਾਲਾ ਵਾਲੇ ਨੇ ਰੱਖ ਲਿਆ ਤਾਂ ਨਾ ਵਧੀਆ ਬਣਾ ਕੇ ਰੱਖਿਆ ਵਾ ਫਰਿੱਜ, ਐਨ ਚੱਲਦਾ ਉਹ।
ਉਹ ਤਾਂ ਸੱਚ ਰੱਖ ਲਿਆ ਤਾਂ ਮਾਲਾ ਵਾਲਿਆਂ ਨੇ, ਪਰ ਉਹਨਾਂ ਉਹ ਕਹਿੰਦੇ ਤੇ ਵੀ ਅਸੀਂ 1000 ਕੁ ਦਾ ਹੀ ਰੱਖਦੇ ਪੁਰਾਣਾ।
ਹਾਂ, ਮਾਲ ਵਾਲਿਆਂ ਦਾ ਦੇਤਾ ਉਹ।
ਫਿਰ ਮਾਲਾ ਵਾਲਿਆਂ ਤੇ ਕੋਲ ਇੱਕ ਪੁਰਾਣਾ ਤਾਂ ਉਹ ਵਾਲਾ ਦੇਤਾ ਤਾ।
ਨਾ ਸੋਹਣਾ ਬਣਾ ਕੇ ਰੱਖਿਆ ਵਾ ਫਰਿੱਜ, ਐਨ ਚੱਲਦਾ ਉਹਨਾਂ ਦਾ।
ਓਏ ਕੁੜੀ, ਸੱਟ ਲੱਗ ਜੂਗੀ।
ਫੇਰ
ਉਹਨਾਂ ਨੇ ਕੰਮ ਕੁੰਮ ਜਿਹਾ ਕਰਾ ਕੇ ਨਾ ਉੱਥੇ ਰੱਖ ਲਿਆ ਪੋਲਟਰੀ ਫਾਰਮ ਤੇ।
ਉਹ ਖੋਲ ਲਿਆ ਸੱਚੋ ਪੋਲਟਰੀ ਫਾਰਮ ਨੂੰ?
ਕਿਆ?
ਹਲੇ ਨਹੀਂ, ਹਲੇ ਪ੍ਰੋਬਲਮ ਨਹੀਂ ਚੱਲਦੀ।
ਪੋਲਟਰੀ ਫਾਰਮ ਤਾਂ ਓਕੇ ਹੀ ਹੈ ਵੈਸੇ ਸਾਰਾ, ਤੇ ਬਸ ਹੁਣ ਚਾਲੂ ਕਰਨਾ ਉਹ।
ਅੱਛਾ।
ਮੁਰਗੇ ਮਰਗੇ ਨਹੀਂ ਪਾਏ।
ਹਾਂ, ਮੁਰਗ ਹਜੇ ਪਾਉਣਾ ਹੈ ਮਾਲ।
ਮੇਰੇ ਮੁਰਗੇ ਨਹੀਂ ਪਾਏ ਹੈਗੇ ਉੱਪਰ।
ਹਾਂ, ਅੱਛਾ।
ਹੂੰ। ਹੁਣ ਹਜੇ ਠੰਡ ਜ਼ਿਆਦਾ ਤੀ ਨਾ, ਤਾਂ ਕਰਕੇ ਨੀ ਉਹਨਾਂ ਨੇ ਪਾਏ ਮੁਰਗੇ।
ਹਾਂ,
ਠੰਡ ਇਹਦਾ ਬਹੁਤ ਸੰਭਾਲ ਮੰਗਦੀ ਆ ਚੀਜ਼।
ਬਹੁਤ।
ਹਾਂ, ਜਦ
ਦਾਣੇ ਪਾਣੀ ਦੀ ਨਿੱਕੀ ਨਿੱਕੀ ਬਹੁਤ ਕੇਅਰ ਆ ਉਹਨਾਂ ਦੀ।
ਇੱਕ ਮਨਵੀਰ ਵੀ ਤਾਂ ਦੇਖਦਾ, ਕਿਆ ਨਾਂ ਉਹਦਾ, ਗੁਰ
ਇੰਨੀ ਕੁ ਜਿੰਨੀ ਮਾੜਾ ਜਿਹਾ ਵੀ ਕੁਝ ਹੋਇਆ, ਜਦੇ ਮਰਨ ਲੱਗ ਪੈਂਦੇ ਆ ਤਾਂ ਇੰਨੇ
ਬਹੁਤ ਬਹੁਤ।
ਇਹ ਮਨਵੀਰ
ਹੂੰ
ਨਾਜ਼ੁਕ ਹੁੰਦੇ ਆ।
ਵੀ ਇੱਕ ਅੱਧੀ ਵਲੌਗ ਦੇਖਦਾ, ਉਹਦਾ ਮੁੰਡੇ ਦਾ ਨਾਮ ਗੁਰਪ੍ਰੀਤ ਆ, ਗੁਰਪ੍ਰੀਤ ਸਿੰਘ।
ਹੂੰ।
ਉਹਨੇ ਵੀ ਵਲੌਗ ਮੁਰਗਿਆਂ ਦਾ ਹੀ ਪਾਇਆ ਵਾ ਹੁੰਦਾ।
ਹਾਂ।
ਇਹਨੇ ਸਵੇਰ ਤੇ ਲਾ ਲੈਣਾ, ਅੱਜ ਕਿੰਨੇ ਅੰਡੇ ਦੇ, ਅੱਜ ਕਿੰਨੇ ਉਹ ਗਿਣੀ ਜਾਂਦਾ ਵੀਡੀਓ ਵਿੱਚ।
ਅੱਛਾ ਅੱਛਾ, ਉਹ ਦੇਸੀ ਮੁਰਗੇ ਰੱਖੇ ਵੇ ਉਹਨੇ ਮੁੰਡੇ ਨੇ।
ਆਏ ਦੇਖੀ ਜਾਂਦਾ।
ਹਾਂ ਹਾਂ, ਕਾਲਜ ਵੀ ਜਾਂਦਾ ਉਹ।
ਹਾਂ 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 ਹਾਂ।
ਉਹੀ ਵੀਡੀਓ ਦੇਖਦਾ ਇਹਨੇ ਸਵੇਰੇ ਸ਼ਾਮ ਨੇ ਦੇਖਣੇ ਦੇਖਣੇ ਵੀ ਅੱਜ ਕਿੰਨੇ ਅੰਡੇ ਦਏ ਮੁਰਗਿਆਂ ਦੇ, ਅੱਜ ਕਿੰਨੇ ਦੇ।
ਉਹ ਆਪਾਂ ਰੱਖ ਲਈਏ ਫੇ ਮੁਰਗੀਆਂ।
ਹਾਂ।
ਹੈਂ?
ਕਹਿ ਰਿਹਾ ਇਹ,
ਨਾਲੇ ਵਧੀਆ ਏ।
ਹਾਂ
ਅੰਡੇ ਵੀ ਬਹੁਤ ਹੁੰਦੇ।
ਪਤਾ ਕਿਆ ਕਹਿ ਰਿਹਾ?
ਹਾਂ।
ਪਤਾ ਕਿਆ ਕਹਿ ਰਿਹਾ? ਕਹਿੰਦਾ ਮਾਮੇ ਨੂੰ ਕਹੂੰਗਾ, ਮਾਮੇ ਆਪਣੇ ਪਤਾ ਢੇਰ ਪਰ ਹੈਗਾ ਪਿੱਛੇ, ਕਹਿੰਦਾ ਉੱਥੇ ਛੱਡ ਦੇਣੀ ਆਪਾਂ ਨੇ ਕਹਿੰਦਾ।
ਨਹੀਂ, ਇੱਕ ਗੱਲ ਹੈ, ਪਤਾ ਗੱਲ ਕਿਆ ਹੈ, ਅਸੀਂ ਪਹਿਲਾਂ ਨਿਆਣੇ ਹੁੰਦੇ ਅਸੀਂ ਸਾਰਾ ਕੁਝ ਰੱਖ ਕੇ ਦੇਖ ਲਿਆ, ਮੁਰਗੀਆਂ, ਕਬੂਤਰ, ਹੈਂ, ਕੁੱਤੇ।
ਹਾਂ, ਪਹਿਲਾਂ ਰੱਖੇ ਰੱਖੇ
ਕੁੱਤਿਆਂ ਦਾ ਚਲੋ ਹੁਣ ਵੀ ਭਾਈ।
ਜਾਂ ਕਾਲਾ ਨਹੀਂ ਆਪਣਾ ਜਦ ਭਾਈ ਮੁਰਗੀ ਨੇ ਨਾ, ਮੁਰਗੀ ਬਿੱਲੀ ਨੇ, ਰੋਵੇ ਰੋਵੇ ਉਹ ਤਾਂ।
ਕਾਲਾ, ਹਾਂ। ਮੁਰਗੀ ਮਾਰਤੀ ਇੱਕ ਉਹਨੇ, ਬਿੱਲੀ ਨੇ। ਕਾਲੇ ਨੇ ਇਹੋ ਜਿਹੀ ਜਿੱਦ ਬੰਨੀ ਬਿੱਲੀ ਮਗਰ, ਕਹਿੰਦਾ ਮਾਰ ਕੇ ਛੱਡਣੀ।
ਸੱਚੀ ਨਾ, ਬਿੱਲੀ ਮਾਰ ਕੇ ਆਉਣੇ ਤੇ ਹੀ ਹਟ ਗਈ ਵੀ ਐ ਨਹੀਂ ਛੱਡਦਾ ਮੈਂ।
ਮਾਰ ਕੇ ਛੱਡੀ, ਕਹਿੰਦੇ ਇਹ ਕਿੱਦਾਂ ਖਾ ਲਿਆ।
ਉਹ ਮੁਰਗੀ ਉਹਦਾ ਰੋਵੇ ਭਾਈ, ਮੁਰਗੀ ਉਹਨੇ ਆਏ ਰੱਖੀ ਵੀ ਮੂਹਰੇ, ਵਿਚਾਰਾ ਲੱਤਾਂ ਭਾਰ ਬੈਠਾ।
ਪਹਿਲਾਂ ਤਾਂ ਦੇਖੀ, ਪਹਿਲਾਂ ਚੱਕ ਕੇ ਨਾਲੇ ਰੋਵੇ ਰੋਵੇ ਵੀ ਮੁਰਗੀ ਆਏ, ਮੈਂ ਨਹੀਂ ਛੱਡਦਾ ਕਹਿੰਦਾ।
ਹੋਰ ਕਹਿੰਦਾ ਮੇਰੀ ਮੁਰਗੀ ਮਾਰਤੀ।
ਦੇਖੋ।
ਸਾਲੇ ਨੂੰ ਕਹਿੰਦੇ ਮਾਰ ਕੇ ਚਾਹੇ ਕਹਿੰਦਾ ਉਹੀ ਦੇਣਾ ਪੈ ਜਾਵੇ।
ਉਹ ਉੱਧਰ ਦੇਖ ਲੈ।
ਉਹ ਤੁਸੀਂ ਗਿਰ ਜਾਣਾ ਇਹਨਾਂ ਨੇ।
ਦੂਰ ਇੱਕ ਐ
ਇਹਨਾਂ ਨੇ ਕੁਰਸੀਆਂ ਬਣਾ ਲੀਆਂ ਲੈ ਡੱਬਿਆਂ ਦੀਆਂ।
ਹੋਰ
ਉਹ
ਲੈ ਲੈ ਲੈ
ਲੈ ਲੈ।
ਆ ਲੈ ਲੈ।
ਇਹ ਨੂਰ ਦਾ।
ਨਾ ਦੇਈ, ਨਾ ਦੇਈ।
ਨਾ ਨਹੀਂ, ਤੂੰ ਰੱਖ ਲੈ।
ਮੇਰੇ ਪੁੱਤ ਨੇ ਚੁੰਡੀਆਂ ਖੋਲ ਲਈਆਂ ਹੈ।
ਹਾਂ, ਦੇਖ ਲੈ ਤੇਰਾ ਆ ਤੇਰੇ ਚੁੰਡੀਆਂ ਦੇਖ ਲੈ।
ਆ ਪਿੱਛੇ ਨੂੰ ਨਗਰ ਜੀ।
ਉਹ ਦੇ ਕਿਆ ਕਰ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਤੂੰ ਵੀ ਕਰ ਦੇ।
ਮੈਂ ਨਹੀਂ ਪਾਉਂਗਾ।
ਲੈ ਭੱਜ ਗਈ ਬਸ। ਸਤਿ ਸ੍ਰੀ ਅਕਾਲ ਤੇ ਉਧਰ ਚਲੇ ਜਾਓ ਗੋਦੀਆਂ।
ਸਤਿ ਸ੍ਰੀ ਅਕਾਲ।
ਨੂਰ, ਨੂਰੂ ਆ ਦੇਖੀ, ਸਤਿ ਸ੍ਰੀ ਅਕਾਲ ਨੂਰ, ਤੂੰ ਵੀ ਕਰ ਦੇ।
ਅੱਛੀ ਗੱਲ ਲੈ ਲੈ।
ਉਹ ਜੋ ਕਿਆ ਕਰਦੀ ਆ, ਦੇਖ ਕਿਆ ਕਰਦੀ ਆ, ਦੇਖ ਆ ਕਰਦੀ।
ਮਾਰੂਗਾ ਗੰਦਾ ਬੱਚਾ, ਗੰਦਾ ਬੱਚਾ, ਗੰਦਾ।
ਨਾ ਬਾਹ ਮੁੜ ਜੂਗੀ।
ਉਹ ਤਾਂ ਹੀ ਹੈ, ਆਪਣੀ ਮਾਂ ਨੂੰ ਦੇਖਦੀ
ਨਾ, ਸੁੱਤੀ ਪਈ ਤੀ, ਹੁਣ ਬਾਹਰ ਗਈ ਜਾਂ ਫਿਰ ਹੋਈ ਜਾਂ ਸੌਂ ਗਈ ਤੀ।
ਆ ਜਾ ਮੇਰੇ ਕੋਲ।
ਤਾਂ ਫਿਰ ਕਹਿੰਦਾ ਮੈਂ ਤਾਂ ਮਾਮੇ ਨੂੰ ਕਹੂੰਗਾ, ਮਾਮੇ ਪਿੱਛੇ ਢੇਰ ਦੇ ਨਾ ਜਾਲੀ ਲਾ ਕੇ ਕਹਿੰਦਾ ਉੱਥੇ ਰੱਖ ਦੇ ਮੁਰਗੀ।
ਹੈ ਮਨਵੀਰ ਓਏ। ਹਾਂ ਦੀਦੀ। ਨਹੀਂ ਬਣ ਗਈ ਤੀ ਸਲਾਹ, ਮੈਨੂੰ ਕਿਸੇ ਬੰਦੇ ਨੇ ਸਲਾਹ ਦਿੱਤੀ ਤੀ, ਇਹ
ਹਾਂ
ਜਾਲ ਵੀ ਵੱਟ ਲਿਆ ਸੀ ਇਹਨਾਂ ਤੇ।
ਕਹਿੰਦੇ ਵੀ ਜਾਲ ਲਾ ਕੇ ਨਾ ਢੇਰ ਕਵਰ ਕਰ ਲਓ ਸਾਰਾ।
ਹਾਂ।
ਕਹਿੰਦਾ ਬਾਈ ਉਹਦੇ ਵਿੱਚ 5-7 ਲਾ ਦਿਓ ਡੰਡੇ, ਡੰਡੇ ਲਾ ਕੇ ਨਾ ਮਤਲਬ ਲੰਬੇ।
ਹੂੰ
ਕਹਿੰਦਾ ਤੁਹਾਡੀਆਂ ਮੁਰਗੀਆਂ ਨੇ ਡੰਡਿਆਂ ਪਰ ਬਹਿ ਜੇ ਕਰਨਾ ਰਾਤ ਨੂੰ, ਹੈਂ ਸਿਆਲ ਮਾ ਤਾਂ ਹੀਲਾ ਹੋਰ ਕਰਨਾ ਪਏ ਕਰਨਾ।
ਹੂੰ। ਇੱਕੋ ਕਮਰਾ ਪੈਣਾ ਬਸ, ਛੋਟਾ ਜਿਹਾ ਕਮਰਾ ਪਾ ਉਹਨੇ, ਛੋਟਾ ਜਿਹਾ ਹੀ ਪਾਇਆ ਵਾ, ਉਹਦੇ ਚ ਇੰਨੀ ਮੁਰਗੀਆਂ ਮੈਂ ਕਹਿੰਦੀ।
ਹਾਂ ਇੱਕ ਮੈਨੂੰ ਪਤਾ, ਮੈਂ ਦੇਖਿਆ ਉਹ ਕਮਰਾ, ਇੱਕ ਕਮਰਾ ਛੱਤ ਕੇ ਨਾ
ਹਾਂ ਐਸਾ।
ਲੈ ਭਾਈ, ਆ ਨਹੀਂ ਖੁੱਲਦਾ।
ਉਹ ਢੇਰ ਪਰ ਤੇ ਹੀ ਨਹੀਂ ਉਹਨਾਂ ਨੇ ਹਟੇ ਕਰਨਾ ਆਪਣੇ ਤਾਂ।
ਹਾਂ, ਉਹਨਾਂ ਢੇਰ ਪਤਾ ਹੀ ਨਹੀਂ ਹੋਏ ਕਰਨਾ।
ਹਾਂ ਦੇ
ਬਹੁਤ ਤਾਂ ਕਹਿੰਦੇ ਮਹਿੰਗੇ ਵਿਕਦੇ ਆ ਅੰਡੇ ਵੀ ਨਾ ਦੇਸੀ ਮੁਰਗੇ
ਦੇਸੀ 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 ਆਂਡਾ ਤਾਂ ਮਹਿੰਗਾ ਏ।
20 ਰੁਪਏ ਦਾ ਅੰਡਾ ਦੇਸੀ, 20 ਰੁਪਏ ਦਾ ਅੰਡਾ ਉਹ।
ਵਿਕਦੇ ਆ।
ਹਾਂ
ਲੈ,
ਆ ਲੈ ਲਓ।
ਨਹੀਂ ਤਾਂ ਨਿਕਲਣਾ ਹੀ ਨਹੀਂ, ਇਹ ਇਹੀ ਹੋਣਾ ਹੈ।
ਉਹ ਮੈਂ ਕੱਢਦਾ ਮੰਮੀ, ਮੰਮੀ 1 ਮਿੰਟ ਲੱਗਣਾ, ਪਾਣੀ ਗੀਜ਼ਰ ਚੋਂ ਗਰਮ ਕਰੋ, ਬਾਲਟੀ ਦੇ ਵਿੱਚ ਸਿੱਟ ਦੋ, 1
ਜੇ ਨਾ ਆਪਾਂ ਚਿੱਟੇ ਆਂਡੇ ਨੂੰ ਨਾ,
ਇਹ ਆ ਤਾਂ ਨਿਕਲ
ਮਿੰਟ ਚ ਪਟਕ ਦੇਣੀ ਬਾਹਰ ਆਉਣੇ।
ਹਾਂ,
ਗਏ।
ਉਦਾਂ ਹੀ ਦੱਸ ਤੁਸੀਂ ਤੋੜ ਲੈਣੇ ਅੱਧੇ। ਇਹ
ਰਹਿਣ ਦੋ।
ਟੁੱਟੇ ਕੁੱਟੇ।
ਦਿਮਾਗ ਲਾਈਦਾ ਹੁੰਦਾ ਮੈਡਮ ਜੀ, ਦਿਮਾਗ
ਸਾਨੂੰ ਪਤਾ,
ਨਾ ਫੜੀ ਇੱਕ ਮਿੰਟ ਕੁੜੀਏ, ਮੜ ਜਾ ਫੜੀ
ਵੀ ਮੈਂ ਰੱਖ ਲਾ ਮੈਂ ਕਹਿੰਦੀ।
ਦਿਮਾਗ।
ਇੱਕ ਮਿੰਟ।
ਚੱਲ
ਸਾਨੂੰ ਪਤਾ ਨਹੀਂ।
ਹਾਂ, ਕਿਹਦੇ ਕੋਲ ਦਿਮਾਗ ਆ? ਇੱਕ ਮਿੰਟ ਖੜ ਜਾ।
ਹਾਂ ਅਜੀ ਨੇ ਸਲਾਹ ਦਿੱਤੀ ਆ।
ਕਿਹਦੇ ਕੋਲ ਦਿਮਾਗ ਆ? ਹਾਂ, ਜੇ ਤੁਹਾਡੇ ਕੋਲ ਦਿਮਾਗ ਆ, ਮੈਂ ਹੀ ਨਹੀਂ ਕਹਿੰਦੀ ਹੈ ਨਹੀਂ, ਜੇ ਤੁਹਾਡੇ ਕੋਲ ਜ਼ਿਆਦਾ ਤਾਂ ਦਿਮਾਗ ਆ, ਤੁਸੀਂ ਮੰਗਾ ਲੈਂਦੇ।
ਲੈ ਹਾਂ, ਮੰਗਾਉਣੇ ਵਾਲੀ ਗੱਲ ਨਹੀਂ ਹੋਈ,
ਆ ਦੇਖ
ਆ ਦੇਖ ਲੈ,
ਗੱਲ ਹੋਈ ਆ ਡੱਬੇ ਚੋਂ ਡੱਬਾ ਬਾਹਰ ਕੱਢਣ ਦੀ।
ਸਾਡੇ ਕੋਲ ਬਥੇਰਾ ਦਿਮਾਗ ਆ, ਮੰਮੀ ਨੇ ਆਏ ਨਹੀਂ ਤੁਸੀਂ ਬੜੇ ਪਾਲ ਪੋਸ ਕੇ ਕਰਤੇ ਬਿਨਾਂ ਦਿਮਾਗ ਤੇ।
ਮੈਂ ਤਾਂ ਕੱਢਤੇ, ਮੈਂ ਇੱਕੋ ਨਹੀਂ ਨਿਕਲਿਆ।
ਹੁਣ ਤਾਂ ਆਈਡੀਆ ਮਿਲ ਗਿਆ, ਹੁਣ ਤਾਂ ਜੋ ਮਰਜ਼ੀ ਕਹੀ ਜਾ ਤੂੰ।
ਬਸ ਕਹਿਣਾ ਹੀ ਆ।
ਇਹਨੇ ਮੋਢੇ ਨੀ ਲੱਗਣਾ ਦੀਦੀ ਮੈਨੂੰ।
ਮੇਰੀ ਗੱਲ ਸੁਣ, ਸਾਰੇ ਕੱਢਤੇ,
ਹੋਰ ਕਿਆ। ਹਾਂਜੀ।
ਲੈ ਮੈਂ ਫੜ
ਹੂੰ
ਇੱਕ ਇੱਕ ਨਹੀਂ ਨਿਕਲਿਆ।
ਮੈਨੂੰ
ਹਾਂ
ਕੱਢਤੇ, ਦਿਮਾਗ ਨਾਲੇ ਕੱਢੇ ਆ।
ਕਿਹਨੇ ਮਾਰੇ?
ਉਹ ਰਾਮ ਤੇ ਟਿਕੀ।
ਠੀਕ ਆ।
ਕਿਹਨੇ ਮਾਰੇ?
ਹੋਰ।
ਉਹ ਇਹ ਦੀਦੀ ਇਹਦੇ ਕੋਲੇ ਖੜਦੀ ਆ ਹੁਣ
ਮੈਂ ਤਾਂ ਹੀ ਕਹਿੰਦੀ ਇਹ ਪਹਿਲਾਂ ਰਾਮ ਤੇ ਟਿਕੀ ਵੀ ਤੀ, ਜਦੇ ਮੜ ਕੇ ਫੜੀ, ਜਦੇ ਲੱਗ ਗਈ ਬਿੰਦ ਲੜੀ।
ਲੱਡੂ ਜਿਹਾ। ਇੱਕ ਦਿਨ
ਨਾਲੇ ਮੋਢੇ ਲਾ ਕੇ ਨਹੀਂ ਸੌਣਾ ਕਹਿੰਦੇ, ਗੋਦੀ 'ਚ ਨਾਲ ਲੱਗ ਕੇ ਹੀ
ਹਾਂ, ਨਾ।
ਇਹ ਦੀਦੀ ਕੋਲ ਆਹ ਸ਼ਾਮ ਦੀਦੀ ਕੋਲੇ ਘੁੰਮਦੀ ਆ, ਮੇਰੇ ਕੋਲ ਨਹੀਂ ਘੁੰਮਦੀ, ਮੇਰੇ ਕੋਲ ਰੋਈ
ਸੌਣਾ।
ਹਾਂ।
ਜਾਂਦੀ ਆ।
ਇੱਕ ਦਿਨ ਮਾਲਾ ਚਲੇਗੀ ਜੈਸਮੀਨ, ਭੂਆ ਜੀ ਆਏ ਵੇ ਤੇ ਵੀ ਚੱਲ ਰਿਹਾ ਆਂਦੀਆਂ, ਇੱਕ ਦੋ ਦਿਨ ਰਿਹਾ ਆਂਦੀਆਂ।
ਰੱਜੀ ਦੱਸਿਆ ਤਾਂ ਸੀ।
ਕਹਿੰਦੀ ਮੈਂ ਬਾਈ ਇਹ ਅਸੀਂ ਨਾ ਆਉਂਦੇ ਤੇ ਉਦੋਂ ਕਿੱਥੇ ਤੇ ਆਉਂਦੇ ਤੇ ਆਪਾਂ ਚਮਕੌਰ ਸਾਹਿਬ ਤੇ ਆਉਂਦੇ ਤੇ ਆਉਂਦੇ ਆਉਂਦੇ ਚੱਲ ਅਸੀਂ ਰਸਤੇ 'ਚ ਜੈਸਮੀਨ ਤਾਰਤੀ ਵੀ ਚੱਲ ਲੈ ਭਾਈ ਤੂੰ ਜਾਇਆ ਹਨਾ, ਵੀ ਭੂਆ ਜੀ ਆਏ ਵੇ ਆ ਉੱਥੇ ਰਹਿ ਲੂੰਗੀ ਇੱਕ ਦੋ ਦਿਨ।
ਚਮਕੌਰ ਸਾਹਿਬ ਗਏ।
ਪਰ ਕਿੱਥੇ ਇਹਦਾ ਜਦੇ ਮੈਨੂੰ ਅੱਧੇ ਘੰਟੇ ਬਾਅਦ ਫੋਨ ਆ ਗਿਆ, ਕਹਿੰਦੀ ਇਹ ਨਹੀਂ ਸਾਹ ਮੋੜਦੀ।
ਇਹਦਾ ਸਾਹ ਨਾ ਮੋੜੇ ਕੇਵਲ ਪਾਪਾ ਕੋਲ ਚੁੱਪ। ਪਾਪਾ ਨੇ ਇੱਕ ਹੱਥ ਨਾਲ ਗੱਡੀ ਚਲਾਈ, ਇੱਕ ਹੱਥ ਨਾਲ ਹਰਗੁਣ ਨੂੰ ਮੈਂ ਕਹਿੰਦਾ ਹਾਂ, ਕਿਆ ਕਰੂੰਗੇ ਇੱਥੇ ਆ ਕੇ ਰਵਿੰਦਰ ਨਾਲ ਗੱਲਾਂ ਮਾਰੇ।
ਫੇਰ ਮੈਂ ਕਿਹਾ ਤੂੰ ਬੁਖਾਰ ਬਖੂਰ ਨਾ ਚੜਾ ਲਵੇ ਭਾਈ, ਵੀ ਤੂੰ ਲਏ ਆ।
ਉਰੇ ਆ ਦੇਖ ਲੈ, ਇੰਨੀ ਇਹਨੂੰ ਪਛਾਣ ਹੋ ਗਈ ਉਰੇ।
ਆਪਣੇ ਘਰ ਦੀ ਨਿਆਣੇ ਨੂੰ ਹੋ ਜਾਂਦੀ
ਹਾਂ,
ਆ ਮੈਨੂੰ ਤਾਂ ਮੈਂ
ਹੈ।
ਉਰੇ ਆਂਦੀ ਸਾਰ ਜਦੇ ਚੁੱਪ,
ਕਰ ਗਈ ਜਦੇ।
ਫੇਰ ਆਪਣੇ ਤਾਂ ਹੋ ਜਾਂਦਾ।
ਜਦੇ ਚੁੱਪ, ਜਦੇ ਸੌਂਗੀ।
ਹੁਣ ਪਤਾ ਲੱਗਣ ਲੱਗ ਗਿਆ ਇਹਨੂੰ।
ਓ ਓਏ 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 ਮੇਰੇ
ਹਾਂ,
ਸੋਣਾ ਵੀ ਔਖਾ ਹੁੰਦਾ ਦੀਦੀ ਦੀਆਂ।
ਪੁੱਤ, ਚੱਲ ਸੌ ਜਾ।
ਚਲੋ ਠੀਕ ਆ ਜੀ, ਫਿਰ ਮਿਲਦੇ ਹੁਣ ਤੁਹਾਨੂੰ ਅਗਲੇ ਬਲੌਗ 'ਚ।
ਅੱਛਾ, ਛੇਤੀ ਹੋ।
ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਨਜਾਇਜ਼ ਕਰਕੇ ਆਪ ਜਾਇਜ਼ ਭਾਲਦੇ ਹੋਏ। ਬਾਈ ਜੀ ਬਾਈ।
ਕਿਆ ਨਜਾਇਜ਼ ਕਰਕੇ ਜਾਇਜ਼, ਹੱਦ ਹੋ ਗਈ।
ਹੁਣੀ ਨੇ ਡੱਬਾ ਖਲਵਾਉਣਾ ਤਾਂ ਤੇਤੇ।
ਜਿਹੜੀਆਂ ਗਾਲਾਂ ਕੱਢਦੇ ਰਹਿੰਦੇ ਆ।
ਡੱਬਾ ਤਾਂ ਮੈਂ 1 ਮਿੰਟ 'ਚ ਖੋਲ ਦੇਣਾ।
ਜੇ ਨਹੀਂ ਖੁੱਲਿਆ?
ਲੈ ਖੋਲਾਂ।
ਲੈ ਲੱਗੀ ਸ਼ਰਤ ਅੱਜ। ਸੁੱਕੀ ਮੜ ਜਾ, ਫੜੀ ਕੈਮਰਾ।
ਲੈ ਸੁੱਕੀ ਫੜ ਬੁੱਗੇ ਕੈਮਰਾ ਲੈ।
ਇਹ ਦਾਊ ਵਾਲੇ ਬਾਬਾ ਜੀ ਖੁੱਲੇ ਨਾ।
ਲੈ ਦੱਸ,
ਲੈ।
ਇਹ ਤੂੰ ਤਾਂ ਬਾਬੇ ਨੂੰ ਇੰਨਾ ਨਾ ਤੰਗ ਕਰੇਗਾ।
ਦਾਊ ਵਾਲੇ ਬਾਬਾ ਜੀ ਨੂੰ ਦੱਸ
ਕੋਲੇ ਬੈਠਾ ਹੁੰਦਾ ਜਦੇ ਯਾਦ ਕਰ
ਹੁਣ ਤਾਂ ਇਹ ਸੌਣਾ ਨਹੀਂ ਦਿੰਦੀ।
ਉਹ ਤਾਂ ਕੋਲੇ ਬੈਠੇ ਹੁੰਦੇ ਮੇਰੇ ਦਿਲ ਦਿਮਾਗ 'ਚ 24 ਘੰਟੇ।
ਕਹਾਣੀ ਮੰਮੀ ਕਹਾਣੀ ਮੰਮੀ ਤਾਂ ਕਹਿੰਦੇ ਇਹਨੂੰ ਸੌ ਵੀ ਲੈਣ ਦੇ ਕਰ, ਹਰ ਟਾਈਮ ਦਊ ਵਾਲ ਵਾਪਸ।
ਉਹ ਬਾਬੇ ਨੂੰ ਜਦੇ ਯਾਦ ਕਰ ਲੈਂਦੀ, ਉਹ ਵਿਚਾਰਾ ਉੱਠ ਕੇ ਬਹਿ ਜਾਂਦਾ ਹੁਣ।
ਚਲੋ ਬਾਕੀ ਹੁਣ
20 ਗਿਣਦੀ ਆ, 1, 2, ਬਾਬਾ ਜੀ ਖੁੱਲੇ ਨਾ, 3, 4,
2, 3, 3, 4, 5,
ਤੇ ਜੇ ਟੁੱਟ
5,
6,
ਗਿਆ ਫੇਰ।
6, 7, 8, 9,
7, 8, 9,
ਹਵਾ ਪਾ ਲੈਣੀ ਨਾ ਤੂੰ ਨਾਲੇ।
10, 11, 12, 13, 14, 15।
11, 12, 13।
ਖੁੱਲ ਗਿਆ।
ਉਹ ਤਾਂ ਮੈਂ ਇਹ ਕਹਿੰਦੀ ਸੀ, ਮੈਨੂੰ ਪਤਾ ਤਾਂ ਜੀ ਖੁੱਲ ਜਾਣਾ, ਕਿਉਂਕਿ ਮੈਨੂੰ ਮੇਰੇ ਘਰ ਵਾਲੇ ਤੇ ਬਹੁਤ ਜ਼ਿਆਦਾ ਮਾਣ ਹੈ। ਮਿਲਦੇ ਹਾਂ ਜੀ ਕਿਸੇ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ। ਭਈ ਤੁਹਾਡੀਆਂ ਵੀ ਜੇ ਏਦਾਂ ਦੀਦੀਆਂ ਨਹੀਂ ਆਉਂਦੀਆਂ ਹੈਗੀਆਂ, ਲੜ ਲੁੜ ਕੇ ਬੁਲਾ ਲਿਆ ਕਰੋ ਉਹਨਾਂ ਨੂੰ, ਭਾਈ ਆ ਜਾਇਆ ਕਰੋ।
ਹਾਂ।
ਠੀਕ ਆ, ਅਸੀਂ ਬਹੁਤ ਕਰਮਾਂ ਵਾਲੇ ਆ ਵੀ ਸਾਨੂੰ ਰੱਜੀ ਦੀਦੀ ਨਾਲ ਲੜਨ ਨੂੰ ਮਿਲਦਾ ਹੈ, ਤੇ ਅਸੀਂ ਇਹਨਾਂ ਨਾਲ ਏਦਾਂ ਹੀ ਲੜੀ ਜਾਈਏ ਵੀ ਤੁਸੀਂ ਆਉਂਦੇ ਨਹੀਂ, ਤੁਸੀਂ ਆਉਂਦੇ ਨਹੀਂ। ਏਦਾਂ ਦੀ ਲੜਾਈ ਸਾਰੇ ਘਰ 'ਚ ਹੋਣੀ ਚਾਹੀਦੀ ਆ। ਠੀਕ ਆ ਜੀ, ਫਿਰ ਓਕੇ, ਬਾਏ ਬਾਏ।